ਸਰ, ਕੀ ਨਾਮ ਹੈ ਜੀ ਤੁਹਾਡਾ ਤੇ ਅੱਜ ਕਿਸ ਤਰ੍ਹਾਂ ਦੀ ਐਗਜ਼ੀਬਿਸ਼ਨ ਹੈ ਜਿਹੜੀ ਚੱਲ ਰਹੀ ਹੈ, ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਰੁਝਾਨ ਹੈ ਇਸ ਨੂੰ ਲੈ ਕੇ?
ਮੇਰਾ ਨਾਮ ਡਾਕਟਰ ਸਤੀਸ਼ ਕੁਮਾਰ ਸੋਂਧੀ ਹੈ। ਮੈਂ retired Dean, College of Agriculture Engineering, Punjab Agriculture University ਤੇ ਲੁਧਿਆਣਾ ਫਿਲਟੈਲਿਕ ਕਲੱਬ ਦਾ ਪਾਸਟ ਪ੍ਰੈਜ਼ੀਡੈਂਟ ਹਾਂ।
ਜੀ।
ਇਹ ਜਿਹੜੀ ਐਗਜ਼ੀਬਿਸ਼ਨ ਹੈ, ਡਿਪਾਰਟਮੈਂਟ ਆਫ ਪੋਸਟ ਵੱਲੋਂ ਕੀਤੀ ਜਾ ਰਹੀ ਆ in collaboration with Ludhiana Philatelic Club. ਕੱਲ੍ਹ ਇਹਦੀ ਇਨੈਗੋਰੇਸ਼ਨ ਹੋਈ ਸੀ ਤੇ ਪਾਰਟੀਸਪੇਸ਼ਨ ਬਹੁਤ ਵਧੀਆ। ਬਾਹਰੋਂ ਵੀ ਜਿਹੜੇ ਵਿਜ਼ਟਰ ਆ ਰਹੇ ਹੈਗੇ ਆ, they are very happy. ਕੱਲ੍ਹ ਸਾਢੇ ਸੱਤ ਸੌ ਬੱਚੇ ਆਏ ਹੋਏ ਸੀਗੇ ਐਗਜ਼ੀਬਿਸ਼ਨ ਦੇਖਣ, ਸਾਰੇ ਬਹੁਤ ਐਪਰੀਸ਼ੀਏਟ ਕਰ ਰਹੇ ਆ। ਤੇ ਪੋਸਟ ਆਫਿਸ ਵਾਲਿਆਂ ਨੇ ਕੱਲ੍ਹ ਇੱਕ ਸਪੈਸ਼ਲ ਕਵਰ ਕੱਢਿਆ, ਜਿਹਦੇ ਵਿੱਚ ਜਿੱਦਾਂ ਪੁਰਾਣੇ ਜ਼ਮਾਨੇ 'ਚ ਪੋਸਟਮੈਨ ਹੁੰਦੇ ਸੀਗੇ, ਬਾਈਕ ਦੇ ਉੱਤੇ ਮੇਲ ਡਿਲੀਵਰੀ ਕਰਨ ਆਉਂਦੇ ਸੀ, ਉਹ ਸਪੈਸ਼ਲ ਕਵਰ ਜਿਹੜਾ ਉਹਨਾਂ ਨੇ ਉਹਦੇ ਤੇ ਕੱਢਿਆ।
ਜੀ।
ਇੱਥੋਂ ਪੋਸਟਮੈਨ ਬੈਗ ਲੈ ਕੇ ਗਿਆ ਹੈੱਡ ਪੋਸਟ ਆਫਿਸ, ਉੱਥੋਂ ਫਿਰ ਉਹਨਾਂ ਨੇ ਡਿਲੀਵਰੀ ਦੀ ਕੈਂਸੀਲੇਸ਼ਨ ਕੀਤੀ ਤੇ ਫਿਰ ਉਹ ਡਿਸਟ੍ਰੀਬਿਊਟ ਹੋਈ ਮੇਲ। ਤੇ ਅੱਜ ਜਿਹੜਾ ਸਪੈਸ਼ਲ ਕਵਰ ਹੈਗਾ, ਉਹ ਜਿਹੜੀ ਆਪਣਾ ਗੋਧਾਮ ਹੈਗਾ ਗਊਸ਼ਾਲਾ ਦਾ, ਉਹਦੇ ਉੱਤੇ ਨਿਕਲੇਗਾ ਸਪੈਸ਼ਲ ਕਵਰ।
ਜੀ, ਗੋਦਾਮ, ਹਾਂਜੀ।
ਦੁਪਹਿਰ ਤੋਂ ਬਾਅਦ ਫੰਕਸ਼ਨ ਹੋਏਗਾ, ਉਹ 'ਤੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੈ। ਜਿਹੜੀ ਐਗਜ਼ੀਬਿਸ਼ਨ ਹੈ, ਇਹਦੇ ਵਿੱਚ ਪਾਰਟਿਸਪੈਂਟ ਜਿਹੜੇ ਆ, ਲੁਧਿਆਣਾ ਫਿਲਟੈਲਿਕ ਕਲੱਬ ਦੇ ਜਿਹੜੇ ਮੈਂਬਰਸ ਹੈਗੇ ਆ, ਉਹ ਪਾਰਟੀਸਪੇਟ ਕਰ ਰਹੇ ਆ। ਬਾਕੀ ਇਹ ਹੈਗਾ ਕਿ ਵੀ
ਕਿੰਨੇ ਕੁ ਨੰਬਰਸ ਨੇ ਔਰ ਸਟੂਡੈਂਟਸ ਨੂੰ ਵੀ ਇਨਵਾਈਟ ਕੀਤਾ ਗਿਆ?
ਹਾਂ, ਸਟੂਡੈਂਟਸ ਵੀ ਇਨਵਾਈਟ ਕੀਤੇ ਹੋਏ, ਸਕੂਲ ਵੀ ਪਾਰਟੀਸਪੇਟ ਕਰ ਰਹੇ ਆ। ਤੇ ਅਪਰੋਕਸੀਮੇਟਲੀ ਨੱਬੇ ਫਰੇਮਸ ਦੇ ਵਿੱਚ ਸਾਰੀਆਂ ਸਟੈਂਪਸ ਜਿਹੜੀਆਂ ਡਿਸਪਲੇ ਕੀਤੀਆਂ ਗਈਆਂ, ਇੰਡੀਆ ਦੀਆਂ ਸਟੈਂਪਸ ਡਿਸਪਲੇਡ ਆ। ਫਿਰ ਜਿਹੜੇ ਕਈਆਂ ਨੇ, ਅੱਜ ਕੱਲ੍ਹ ਕਈ ਲੋਕੀ ਕੀ ਕਰਦੇ ਆ, ਕੋਈ ਥੀਮ ਸਿਲੈਕਟ ਕਰ ਲੈਂਦੇ ਆ, ਉਹਦੇ ਬੇਸਿਸ 'ਤੇ ਫਿਰ ਸਟੈਂਪਸ ਕਲੈਕਟ ਕਰਦੇ ਆ। ਜਿੱਦਾਂ ਤੁਸੀਂ ਦੇਖਿਆ ਹੋਣਾ, ਕਈ ਜਗ੍ਹਾ ਕਿਸੇ ਨੇ ਟਾਈਗਰ ਦੇ ਉੱਤੇ ਕਲੈਕਸ਼ਨ ਬਿਲਡ ਅਪ ਕੀਤੀ ਆ, ਕਿਸੇ ਨੇ ਡੌਗਸ 'ਤੇ ਕੀਤੀ ਆ, ਕਿਸੇ ਨੇ ਮਹਾਤਮਾ ਗਾਂਧੀ 'ਤੇ ਕੀਤੀ ਹੈਗੀ ਆ। ਤੇ ਅੱਜ ਕੱਲ੍ਹ ਜਿਹੜਾ ਮੇਨ ਜਿਹੜਾ ਟਰੈਂਡ ਹੈਗਾ, ਉਹ ਲੋਕੀ ਥੀਮੈਟਿਕ ਸਟੈਂਪਸ ਕਲੈਕਟ ਕਰ ਰਹੇ ਆ।
ਜੇ ਕੋਈ ਆਪਣੀ ਪਰਸਨਲੀ ਤੌਰ ਤੇ ਕੋਈ ਸਟੈਂਪ ਤਿਆਰ ਕਰਵਾਉਣਾ ਵੀ ਚਾਹੁੰਦਾ ਹੋਵੇ ਤੇ?
ਹਾਂ, ਉਹ ਪੋਸਟ ਆਫਿਸ ਵਾਲਿਆਂ ਨੇ ਸਪੈਸ਼ਲ ਕਾਊਂਟਰ ਲਗਾਇਆ ਹੋਇਆ ਮਾਈ ਸਟੈਂਪ ਦਾ। ਮਾਈ ਸਟੈਂਪ 'ਤੇ ਤੁਸੀਂ ਆਪਣੀ ਫੋਟੋ ਦੇ ਕੇ ਜਾਂ ਉੱਥੇ ਐਟ ਸਾਈਟ ਫੋਟੋ ਖਿਚਾ ਕੇ ਉਸੇ ਵੇਲੇ ਤੁਹਾਡੇ ਨਾਲ ਹੀ ਪ੍ਰੋਡਿਊਸ ਕਰਕੇ ਦੇ ਦਿੰਦੇ ਤੁਹਾਨੂੰ ਉਹਦੇ ਜਿਹੜਾ।
ਸਰ, ਇਹ ਕਿੱਥੋਂ ਕਿੱਥੋਂ ਪਾਰਟਿਸਪੈਂਟਸ ਪਹੁੰਚੇ ਨੇ ਜਿਹੜੇ ਦੋ ਦਿਨ ਦੀ ਐਗਜ਼ੀਬਿਸ਼ਨ ਲਗਾਈ ਤੁਸੀਂ?
ਪਾਰਟੀਸਪੈਂਟ ਜਿਹੜੇ ਹੈਗੇ ਪੰਜਾਬ ਤੋਂ ਆ, ਮੋਹਾਲੀ ਤੋਂ ਵੀ ਆਏ ਆ, ਚੰਡੀਗੜ੍ਹ ਤੋਂ ਵੀ ਆਏ ਹੋਏ ਆ, ਬਾਕੀ ਆਲ ਓਵਰ ਇੰਡੀਆ ਡੀਲਰਸ ਆਏ ਹੋਏ ਆ। ਜਿਹੜੇ ਸਟੈਂਪ ਸੇਲ ਕਰਦੇ ਆ, ਉਹਨਾਂ ਨੇ ਬਾਹਰ ਆਪਣੇ ਕਾਊਂਟਰ ਲਗਾਏ ਹੋਏ ਆ। ਡਿਪਾਰਟਮੈਂਟ ਆਫ ਪੋਸਟ ਦਾ ਆਪਣਾ ਕਾਊਂਟਰ ਆ, ਫਿਲੇਟੈਲਿਕ ਕਾਊਂਟਰ ਇਹਨਾਂ ਨੇ ਲਗਾਇਆ ਹੋਇਆ, ਜਿੱਥੇ ਜਿਹੜੇ ਪੋਸਟ ਆਫਿਸ ਵਾਲੇ ਨਵੀਆਂ ਸਟੈਂਪਸ ਇਸ਼ੂ ਕਰਦੇ ਆ, ਜਿਹੜੀਆਂ ਇਸ਼ੂ ਹੋਈਆਂ ਹੋਈਆਂ, ਜਿਹੜੀਆਂ ਅਵੇਲੇਬਲ ਹੈਗੀਆਂ, ਉਹ ਫੇਸ ਵੈਲਿਊ 'ਤੇ ਇਹ ਸੇਲ ਕਰ ਰਹੇ ਆ।
ਤੇ ਜਿਹੜੇ ਬੱਚਿਆਂ ਦੇ ਵਿੱਚ ਜਿਹੜੀ ਸ਼ੌਕ ਨੂੰ ਹੋਰ ਪ੍ਰੋਤਸਾਹਿਤ ਕਰਨ ਦੇ ਲਈ ਤੁਸੀਂ ਕਿਸ ਤਰ੍ਹਾਂ ਦਾ ਸੁਨੇਹਾ ਦੇਣਾ ਚਾਹੋਗੇ?
ਬੱਚਿਆਂ ਨੂੰ ਪ੍ਰੋਤਸਾਹਿਤ ਕਰਨ, ਐਨਕਰੇਜ ਕਰਨ ਲਈ ਡਿਪਾਰਟਮੈਂਟ ਆਫ ਪੋਸਟ ਵੱਲੋਂ ਹੀ ਸਕੀਮ ਹੈਗੀ ਆ ਕਿ ਹਰ ਸਾਲ ਇੱਕ ਦੀਨ ਦਿਆਲ ਸਪਰਸ਼ ਯੋਜਨਾ, ਉਹਦੇ ਅੰਡਰ ਇਹ ਇੱਕ ਜਾਂ ਦੋ ਟੌਪਿਕ ਸਿਲੈਕਟ ਕਰਦੇ ਆ ਤੇ ਜਿੰਨੇ ਵੀ ਪੰਜਾਬ ਦੇ ਸਰਕਲ ਲੈਵਲ ਤੇ ਹੁੰਦਾ, ਨਾਰਮਲੀ ਪੰਜਾਬ ਸਰਕਲ ਦੇ ਵਿੱਚ ਜਿੰਨੇ ਵੀ ਸਕੂਲ ਆ, ਉਹਨਾਂ ਨੂੰ ਇਨਵਾਈਟ ਕਰਦੇ ਆ ਉਹਨਾਂ ਟੌਪਿਕਸ 'ਤੇ।
ਜੀ
ਫਿਰ ਡਿਫਰੈਂਟ ਦੋ ਏਜ ਗਰੁੱਪ ਬਣਾ ਦਿੰਦੇ ਆ।
ਜੀ
ਉਹਨਾਂ ਨੂੰ ਕਹਿੰਦੇ ਕਿ ਵੀ ਇਹਨਾਂ ਟੌਪਿਕਸ 'ਤੇ ਤੁਸੀਂ ਆਪਣਾ ਐਗਜ਼ੀਬਿਟ ਤਿਆਰ ਕਰੋ with the help of stamps.
ਹੂੰ
ਉਹ ਬੱਚੇ ਫਿਰ ਲੋਕਲ ਕਲੱਬ ਦੇ ਨਾਲ ਰਲ ਕੇ, ਡਿਪਾਰਟਮੈਂਟ ਆਫ ਪੋਸਟ the help ਨਾਲ ਉਹ ਐਗਜ਼ੀਬਿਟ ਤਿਆਰ ਕਰਦੇ ਆ। ਫਿਰ ਉਹਨਾਂ ਦੀ ਵੈਲਿਊਏਸ਼ਨ ਹੁੰਦੀ ਆ।
ਠੀਕ ਹੈ।
ਉਸ ਤੋਂ ਬਾਅਦ ਡਿਪਾਰਟਮੈਂਟ ਆਫ ਪੋਸਟ ਵਾਲੇ ਉਹਨਾਂ ਨੂੰ ਸਕਾਲਰਸ਼ਿਪ ਦਿੰਦੇ ਆ to encourage the collection of stamps collecting.
ਹੂੰ
ਉਹਦੇ ਵਿੱਚ ਉਹ ਆਪਣਾ ਫਿਲੇਟੈਲਿਕ ਡਿਪੋਜ਼ਿਟ ਅਕਾਊਂਟ ਖੋਲ੍ਹ ਦਿੰਦੇ ਆ। ਉਹ ਜੇ ਪਹਿਲਾਂ ਬੱਚੇ ਨੂੰ ਆਪਣੇ ਪੈਸਿਆਂ ਨਾਲ ਅਕਾਊਂਟ ਖੋਲ੍ਹਣਾ ਪੈਂਦਾ, ਨੋਮੀਨਲ ਜੋ ਵੀ ਚਾਰਜ ਆ। ਉਸ ਤੋਂ ਬਾਅਦ ਉਹ ਜਿਹੜਾ ਸਕਾਲਰਸ਼ਿਪ ਆ, ਉਹ ਹਰ ਮਹੀਨੇ ਉਹਨਾਂ ਦੇ ਅਕਾਊਂਟ ਵਿੱਚ ਪੈਸੇ ਆਉਂਦੇ ਰਹਿੰਦੇ ਆ। ਇਹਦੇ ਨਾਲ ਉਹਨਾਂ ਨੂੰ ਇਨਕਰੇਜਮੈਂਟ ਮਿਲਦੀ ਹੈ। ਫਿਰ ਬਾਅਦ ਚ ਫਾਲੋ ਅਪ ਲਈ, ਜਿੱਦਾਂ ਸਾਡੀ ਕਲੱਬ ਹੈਗੀ ਹੈ ਲੁਧਿਆਣਾ ਫਿਲੇਟੈਲਿਕ ਕਲੱਬ, ਅਸੀਂ ਫਾਲੋ ਅਪ ਕਰਦੇ ਰਹਿੰਦੇ ਸਕੂਲ ਦੇ ਨਾਲ ਰਲ ਕੇ।
ਠੀਕ ਹੈ।
ਸਾਨੂੰ ਪਤਾ ਲੱਗ ਜਾਂਦਾ ਕਿ ਵੀ ਕਿਹੜੇ ਸਕੂਲ ਦੇ ਵਿੱਚ ਬੱਚਿਆਂ ਨੂੰ ਕਿੱਥੇ ਕਿੰਨੇ ਸਕਾਲਰਸ਼ਿਪ ਆਇਆ।
ਅੱਜ ਅ, ਕਿੰਨੇ ਕੁ ਸਕੂਲ ਜਿਹੜੇ ਨੇ ਪਾਰਟਿਸਿਪੇਟ ਕੀਤੇ ਨੇ ਔਰ ਕਿੰਨੇ ਟੋਟਲ ਨੰਬਰਸ ਨੇ ਜੋ ਹਾਲੇ ਤੱਕ ਪਹੁੰਚ ਚੁੱਕੇ ਨੇ?
ਮੈਨੂੰ ਉਹਦਾ ਹਾਲੇ ਇੰਨਾ ਜ਼ਿਆਦਾ ਨਹੀਂ ਹੈਗਾ, ਪਰ ਜਿੱਦਾਂ ਕਈ ਸਕੂਲ ਹੈਗੇ ਆ ਲੁਧਿਆਣੇ ਦੇ ਵਿੱਚ ਜਿਨ੍ਹਾਂ ਨੇ ਨਾ ਆਪਣੇ, ਜਿੱਦਾਂ ਪੁਲਿਸ ਲਾਈਨ 'ਚ D V D A we public school ਆ, ਉੱਥੇ ਉਹਨਾਂ ਨੇ ਇੱਕ ਕਲੱਬ ਬਣਾ ਲਈ।
ਠੀਕ। ਪ੍ਰਾਈਵੇਟ, ਸਰਕਾਰੀ। ਜੀ
ਫਿਰ ਆਪਣਾ ਆਰ ਐਸ ਮਾਡਲ ਸਕੂਲ ਹੈਗਾ, ਹਾਂ, ਉਹਨਾਂ ਨੇ ਵੀ ਇੱਕ ਫਿਲੈਟਲੀ ਦੇ ਉੱਤੇ ਕਲੱਬ ਬਣਾਈ ਹੋਈ ਆ ਬੱਚਿਆਂ ਨੂੰ ਇਨਕਰੇਜ ਕਰਨ ਲਈ।
ਮਾਡਲ, ਹਾਂਜੀ। ਠੀਕ ਹੈ। ਠੀਕ, thank you
ਹਾਂਜੀ, welcome, thank you.
ਜੀ ਸਰ।
ਜੀ, ਮੇਰਾ ਨਾਮ ਬਲਬੀਰ ਸਿੰਘ ਕੌਸ਼ਲ ਹੈ। ਮੈਂ ਇੱਥੇ Senior Superintendent Post Office, Ludhiana City Division, Ludhiana 'ਚ ਕਾਰਜਰਤ ਹਾਂ। ਇਹ ਜਿਹੜੀ ਸਾਡੀ ਐਗਜ਼ੀਬਿਸ਼ਨ ਡਿਸਟ੍ਰਿਕਟ ਲੈਵਲ ਦੀ ਐਗਜ਼ੀਬਿਸ਼ਨ ਹੈ, ਸਤਲੁਜ ਪੈਕਸ ਦੋ ਹਜ਼ਾਰ ਪੱਚੀ, ਇਹ ਜਿਹੜਾ ਇੰਡੀਆ ਪੋਸਟ ਹੈ ਇਹ ਲੈ ਕੇ ਆਇਆ ਹੈ। ਦੋ ਦਿਨ ਦੀ ਐਗਜ਼ੀਬਿਸ਼ਨ ਹੈ। ਇਹਦੇ ਵਿੱਚ ਅਸੀਂ ਰੇਅਰ ਸਟੈਂਪਸ ਡਿਸਪਲੇ ਕੀਤੀਆਂ ਨੇ ਔਰ ਆਲਮੋਸਟ ਹੰਡਰਡ ਫਰੇਮਸ ਜਿਹੜੇ ਹੈਗੇ ਉਹ ਐਗਜ਼ੀਬਿਟ ਹੋਏ ਨੇ ਔਰ ਇਹ ਰਿਚ ਹੈ ਕਲਚਰ ਜਿਹੜਾ ਹੈਗਾ ਸਾਡਾ, ਉਹ ਡਿਪਿਕਟ ਕਰਦੇ ਨੇ। ਹਰ ਇੱਕ ਸਟੈਂਪ ਬੋਲਦੀ ਹੈ, ਉਹਦੇ ਪਿੱਛੇ ਬਹੁਤ ਸਾਰਾ ਵਰਕ ਹੁੰਦਾ ਹੈ, ਕਿਆ ਟਾਈਮ ਸੀਗਾ, ਕਿਆ ਕਲਚਰ ਸੀਗਾ, ਕਿਸ ਤਰ੍ਹਾਂ ਦੇ ਜੋ ਵੀ ਸੀਜ਼ਨਸ ਨੇ ਸਾਡੇ ਉਹ ਡਿਪਿਕਟ ਕਰਦੇ ਨੇ। ਸਾਡੇ ਜਿੰਨੇ ਸੁਤੰਤਰਤਾ ਸੈਨਾਨੀ ਹੈ ਉਹਨਾਂ 'ਤੇ, ਸਾਡੇ ਜਿੰਨੇ ਵੀ ਗਾਇਕ ਨੇ ਉਹਨਾਂ 'ਤੇ, ਹਰ ਤਰ੍ਹਾਂ ਦਾ ਹਰ ਪਾਸੇ ਇੰਟਰਨੈਸ਼ਨਲੀ ਵੀ ਤੁਸੀਂ ਦੇਖੋਗੇ ਤਾਂ ਇੰਟਰਨੈਸ਼ਨਲੀ ਵੀ ਹਰ ਇੱਕ ਕੰਟਰੀ ਸਟੈਂਪਸ ਇਸ਼ੂ ਕਰਦਾ ਹੈ। ਤਕਰੀਬਨ ਸੱਤਰ ਸਟੈਂਪ ਪੂਰੇ ਸਾਲ ਦੇ ਵਿੱਚ ਅਸੀਂ ਆਲ ਓਵਰ ਇੰਡੀਆ ਦੇ ਵਿੱਚ ਇਹ ਨਿਕਲਦੀਆਂ ਨੇ ਔਰ ਅਸੀਂ ਕੱਲ੍ਹ ਇੱਕ ਸਪੈਸ਼ਲ ਕਵਰ ਵੀ ਰਿਲੀਜ਼ ਕੀਤਾ ਹੈ ਔਰ ਸਤਲੁਜ ਪੈਕਸ 'ਤੇ ਉਹ ਇੱਥੇ ਸੇਲ ਵਾਸਤੇ ਵੀ ਅਸੀਂ ਰੱਖਿਆ ਹੋਇਆ।
ਜੀ
ਅੱਜ ਇੱਕ ਹੋਰ ਸਪੈਸ਼ਲ ਕਵਰ ਰਿਲੀਜ਼ ਕਰਨ ਜਾ ਰਹੇ ਹਾਂ ਗੋਬਿੰਦ ਗੋਧਾਮ 'ਤੇ।
ਉਹ ਉਹ ਵੀ ਤੁਹਾਨੂੰ ਇੱਥੇ ਦਿਖੇਗਾ। ਕਈ ਸਾਡੇ ਸਟਾਲਸ ਲੱਗੇ ਹੋਏ ਨੇ ਇੱਥੇ, ਜਿਹਦੇ 'ਚ ਸਰਵਿਸਿਜ਼ ਦੱਸ ਰਹੇ ਨੇ। ਮਾਈ ਸਟੈਂਪ ਦਾ ਕਾਊਂਟਰ ਹੈ, ਤੁਸੀਂ ਆਪਣੀ ਸਟੈਂਪ, ਆਪਣੀ ਫੋਟੋ ਦੇ ਕੇ ਮਾਈ ਸਟੈਂਪ ਕਰਵਾ ਸਕਦੇ ਹੋ। ਡਾਕਖਾਨੇ ਦੀ, ਇੰਡੀਆ ਪੋਸਟ ਦੀ ਜਿੰਨੀ ਵੀ ਸਕੀਮਾਂ ਨੇ, ਉਹਦੇ ਬਾਰੇ ਤੁਸੀਂ ਜਾਣੂ ਕਰ ਸਕਦੇ ਹੋ। ਬੱਚਿਆਂ ਨੂੰ ਅਟਰੈਕਟ ਕਰਨ ਵਾਸਤੇ ਅਸੀਂ ਕੈਲੀਗ੍ਰਾਫੀ ਦਾ ਕਾਊਂਟਰ ਲਾਇਆ ਹੈ ਅਤੇ ਅਸੀਂ ਫਰੀ ਆਫ ਕੋਸਟ ਬੱਚਿਆਂ ਨੂੰ ਇੱਕ ਪੋਸਟਰ ਦੇ ਉੱਪਰ ਆਪਣਾ ਨਾਮ ਲਿਖਵਾ ਕੇ ਬੱਚੇ ਲੈ ਕੇ ਜਾ ਰਹੇ ਨੇ ਔਰ ਉਹਨਾਂ ਨੂੰ ਅਸੀਂ ਪੋਸਟ ਕਾਰਡ ਵੀ ਇੱਕ ਦਿੱਤਾ ਹੈ ਕਿ ਪੋਸਟ ਕਾਰਡ ਵੀ ਉਹ ਪੋਸਟ ਕਰਕੇ ਜਾਣ ਔਰ ਉਹਨਾਂ ਨੂੰ ਕਿੱਦਾਂ ਦਾ ਐਗਜ਼ੀਬਿਸ਼ਨ ਦੇ ਵਿੱਚ ਕਿੱਦਾਂ ਦਾ ਉਹਨਾਂ ਨੂੰ ਲੱਗਿਆ, ਉਹ ਉੱਤੇ ਲਿਖ ਕੇ ਉਹ ਪੋਸਟ ਕਰਨ। ਅਤੇ ਅਸੀਂ ਸਕੂਲਾਂ ਦੇ ਕੰਪੀਟੀਸ਼ਨ ਵੀ ਕਰਾਏ ਨੇ, ਤਿੰਨ ਚਾਰ ਤਰ੍ਹਾਂ ਦੇ। ਐਸੇ ਰਾਈਟਿੰਗ ਕੰਪੀਟੀਸ਼ਨ ਸੀਗਾ, ਸਟੈਂਪ ਡਿਜ਼ਾਈਨਿੰਗ ਕੰਪੀਟੀਸ਼ਨ ਸੀਗਾ, ਹੁਣ ਕੁਇਜ਼ ਹੋਣ ਜਾ ਰਿਹਾ। ਇੱਕ ਦੋ ਬੱਚੇ ਕਲਚਰਲ ਆਈਟਮਸ ਵੀ ਲੈ ਕੇ ਆ ਰਹੇ ਨੇ। ਅਤੇ ਅੱਜ ਦੇ ਸਾਡੇ ਮੁੱਖ ਮਹਿਮਾਨ ਜਿਹੜੇ ਹੈਗੇ Principal Commissioner Customs, Custom Director Ludhiana, Shri ਨੀ ਨਸੀਮ ਅਰਸ਼ੀ ਜੀ ਆ ਰਹੇ ਨੇ ਅਤੇ ਨਾਲ ਸਾਡੇ ਗੋਬਿੰਦ ਗੋਧਾਮ ਦੇ ਜਿਹੜੇ ਸਾਡੇ ਫਾਊਂਡਰਸ ਨੇ, ਉਹ ਪਹੁੰਚ ਚੁੱਕੇ ਨੇ। ਥੋੜ੍ਹੇ ਦੇਰ ਤੱਕ ਉਹ ਵੀ ਆ ਜਾਣਗੇ ਅਤੇ ਉਸ ਤੋਂ ਬਾਅਦ ਸਾਡਾ ਜਿਹੜਾ ਕਲੋਜ਼ਿੰਗ ਸੈਰੇਮਨੀ ਸਟਾਰਟ ਹੋ ਜਾਏਗੀ। ਇਹਦੇ ਵਿੱਚ ਅਸੀਂ ਜਿਹੜੇ ਵੀ ਕੰਪੀਟੀਸ਼ਨਸ ਕਰਾਏ ਨੇ, ਉਹਨਾਂ ਨੂੰ ਅਸੀਂ ਜੇਤੂਆਂ ਨੂੰ gold medal, silver medal, bronze medal ਰੱਖਿਆ ਹੈ। ਜਿਹੜੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ, ਉਹਨਾਂ ਨੂੰ ਅਸੀਂ ਪਾਰਟੀਸਪੇਟ ਸਰਟੀਫਿਕੇਟਸ ਵੀ ਦਿੱਤਾ ਹੈ, ਉਹ ਦੇਣ ਜਾ ਰਹੇ ਹਾਂ।
ਜੀ।
ਅਤੇ ਜਿਹੜੀ ਫਿਲੈਟਲੀ ਦੇ ਵਿੱਚ ਵੀ ਅਸੀਂ ਕੰਪੀਟੀਸ਼ਨ ਰੱਖਿਆ ਹੈ, ਕੁਛ ਯੰਗਸਟਰਸ ਦੇ ਵਿੱਚ ਵੀ ਹੈ ਅਤੇ ਕੁਛ ਫਿਲੈਟਲਿਸਟ 'ਚ ਵੀ ਹੈ। ਸਾਡੇ ਜੂਰੀ ਮੈਂਬਰ ਜਿਹੜੇ ਆਲ ਓਵਰ ਇੰਡੀਆ ਤੋਂ ਆਉਂਦੇ ਨੇ, ਰਾਜਸਥਾਨ ਤੋਂ ਆਏ ਸੀ, ਉਹਨਾਂ ਨੇ ਜੂਰੀ ਨੇ ਆਪਣਾ ਰਿਜ਼ਲਟ ਅਨਾਊਂਸ ਕਰ ਦਿੱਤਾ ਹੈਗਾ। ਬਸ ਥੋੜ੍ਹੀ ਦੇਰ 'ਚ ਅਸੀਂ ਕਲੋਜ਼ਿੰਗ ਸੈਰੇਮਨੀ ਸਟਾਰਟ ਕਰਾਂਗੇ ਅਤੇ ਉੱਥੇ ਜਿਹੜੇ ਵੀ ਬੰਦੇ ਨੇ, ਜਿਹਨੇ ਵੀ ਪਾਰਟੀਸਪੈਂਟਸ ਹੈ, ਈਚ ਐਂਡ ਐਵਰੀ ਵਨ, ਉਹਨਾਂ ਨੂੰ ਅਸੀਂ ਸਰਟੀਫਿਕੇਟ ਵੀ ਦੇਵਾਂਗੇ ਅਤੇ ਜਿਹੜੇ ਜੇਤੂ ਉਹਨਾਂ ਨੂੰ ਮੈਡਲ ਵੀ ਪ੍ਰਦਾਨ ਕਰਾਂਗੇ।
ਸਰ, ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ ਯੰਗ ਜਨਰੇਸ਼ਨ ਨੂੰ ਜਾਂ ਸਪੈਸ਼ਲੀ ਚਿਲਡਰਨਸ ਨੂੰ ਜਿਹੜੇ ਆਏ ਨੇ?
ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਜਿਹੜੇ ਸਟੈਂਪਸ ਨੇ, ਇਹ ਤੁਹਾਨੂੰ ਇੱਕ ਤਰ੍ਹਾਂ ਦਾ ਜਨਰਲ ਨੌਲੇਜ ਦਿੰਦੀ ਹੈ। ਤੁਸੀਂ ਇਹਨਾਂ ਨਾਲ ਜੁੜੋਗੇ। ਇਹ ਕਿੰਗ ਆਫ ਹੌਬੀਜ਼ ਹੈ।
ਹੂੰ
Philately is a king of hobbies.
ਜੀ।
ਤੁਸੀਂ ਦੇਖਿਆ ਹੋਣਾ ਵੀ ਇੱਥੇ ਤੇ ਲੁਧਿਆਣਾ ਜਿਹੜਾ ਫਿਲੈਟਲੀ ਕਲੱਬ ਹੈ, ਉੱਨੀ ਸੌ ਬਹੱਤਰ ਦਾ ਚੱਲ ਰਿਹਾ ਇੱਥੇ ਔਰ ਹੁਣ ਇਹਦੇ 'ਚ ਘੱਟੋ ਘੱਟ ਵੀ ਦੋ ਸੌ ਮੈਂਬਰਸ ਨੇ। ਔਰ ਇੱਥੇ ਦੇ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਡੀਨ ਸਾਹਿਬ ਨੇ ਪੀ ਏ ਯੂ ਦੇ, ਉਹ ਰਿਟਾਇਰਡ ਹੋ ਗਏ ਨੇ, ਉਹ ਇੱਕ ਫਿਲੈਟਲਿਸਟ ਨੇ। ਸਾਡੇ ਆਪਣੇ ਡਿਪਾਰਟਮੈਂਟ ਦੇ ਕੁਛ ਵੱਡੇ ਵੱਡੇ ਅਫਸਰਾਂ, ਉਹ ਫਿਲੈਟਲਿਸਟ ਨੇ। ਇਹ ਹੌਬੀਜ਼ ਹੈ। ਚੰਡੀਗੜ੍ਹੋਂ ਵੀ ਕੱਲ੍ਹ ਚੰਡੀਗੜ੍ਹੋਂ ਤੋਂ ਦੋ ਤਿੰਨ ਫਿਲੈਟਲਿਸਟ ਆਏ ਸੀਗੇ। ਦੂਰੋਂ ਦੂਰੋਂ ਚੱਲ ਕੇ ਇੱਥੇ ਆ ਰਹੇ ਨੇ। ਕੁਛ ਕਾਊਂਟਰਸ ਅਸੀਂ ਸੇਲ ਵਾਲੇ ਵੀ ਰੱਖੇ ਨੇ ਕਿ ਜਿਹੜੇ ਬੰਦੇ ਫਿਲੈਟਲੀ ਦੀ ਲੈਣਾ ਚਾਹੁੰਦੇ ਸਟੈਂਪਸ, ਉਹ ਲੈ ਸਕਣ।
ਜਿਨ੍ਹਾਂ ਨੂੰ ਇੱਕ ਹੋਬੀ ਹੈ, ਜਿਹੜੇ ਆਪਣੇ ਹੋਬੀ, ਆਪਣਾ ਸ਼ੌਕ ਡਿਵੈਲਪ ਬੱਚੇ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਤੁਸੀਂ ਕੋਈ ਸਪੈਸ਼ਲ ਕੋਈ ਇੰਤਜ਼ਾਮ?
ਜੀ। ਹਾਂਜੀ, ਬਿਲਕੁਲ। ਅਸੀਂ ਸਾਰੇ ਸਕੂਲ ਦੇ ਵਿੱਚ ਸੈਕੰਡਰੀ ਐਜੂਕੇਸ਼ਨਸ ਨੂੰ ਮਿਲੇ, ਅਸੀਂ ਡੀ ਸੀ ਸਾਹਿਬ ਨੂੰ ਮਿਲੇ, ਅਸੀਂ ਸਾਰੇ ਸਕੂਲਾਂ ਨੂੰ ਨਿਮੰਤਰਣ ਦਿੱਤਾ, ਜਾ ਜਾ ਕੇ ਮਿਲੇ ਵੀ ਹੈ, ਉਹਨਾਂ ਨੂੰ ਦੱਸਿਆ ਹੌਬੀ ਬਾਰੇ ਔਰ ਅਸੀਂ ਉਹਨਾਂ ਨੂੰ ਕਿਹਾ ਕਿ ਬੱਚਿਆਂ ਦੇ ਫਿਲੈਟਲੀ ਡਿਪੋਜ਼ਿਟ ਅਕਾਊਂਟਸ ਖੁਲਵਾਏ ਜਾਣ ਤਾਂ ਕਿ ਬੱਚਿਆਂ ਨੂੰ ਪਤਾ ਚੱਲੇ।
ਜੀ।
ਜਦ ਵੀ ਕੋਈ ਨਈ ਇਸ਼ੂ ਹੁੰਦੀ ਹੈ ਸਟੈਂਪਸ, ਤਾਂ ਉਹਨਾਂ ਬੱਚਿਆਂ ਨੂੰ ਘਰ ਪਹੁੰਚ ਜਾਂਦੀ ਹੈ। ਉਹ ਫਿਲੈਟਲਿਕ ਡਿਪੋਜ਼ਿਟ ਅਕਾਊਂਟ ਦੇ ਰਾਹੀਂ ਹੈ।
ਠੀਕ ਹੈ।
ਸਾਡਾ ਫਿਲੈਟਲਿਕ ਬਿਊਰੋ ਜਲੰਧਰ ਦੇ ਵਿੱਚ ਹੈਗਾ। ਲੁਧਿਆਣੇ ਦੇ ਜਿੰਨੇ ਵੀ ਅਕਾਊਂਟਸ ਨੇ ਸਾਰੇ, ਉਹ ਜਿਹੜਾ ਹੈਗਾ ਸਪਲਾਈ ਫਿਲੈਟਲਿਕ ਬਿਊਰੋ ਜਲੰਧਰ ਸਾਰਿਆਂ ਨੂੰ ਕਰ।
ਸਟੰਪਸ ਕਲੈਕਸ਼ਨ ਜਿਹੜੀ ਹਰ ਇੱਕ ਪੋਸਟ ਆਫਿਸ 'ਚ ਅਵੇਲੇਬਲ ਹੈ, ਕੋਈ ਖਾਸ ਕੋਈ ਸੈਂਟਰ ਹੈ ਇਹਦਾ ਕੋਈ?
ਨਹੀਂ, ਸਟੈਂਪ ਕਲੈਕਸ਼ਨ ਫਿਲੈਟਲੀ ਬਿਊਰੋ ਤੋਂ ਡ- ਮਿਲਦੀ ਹੈਗੀ ਅਤੇ ਬੱਚੇ ਉਹਨਾਂ ਦਾ ਐਗਜ਼ੀਬਿਟਸ ਬਣਾਉਂਦੇ ਨੇ ਅਤੇ ਡਿਸਪਲੇ ਕਰਦੇ ਨੇ। ਤੁਸੀਂ ਦੇਖਿਆ ਹੋਣਾ, ਯੰਗਸਟਰਸ ਨੇ ਵੀ ਆਪਣੇ ਆਪਣੇ ਡਿਸਪਲੇ ਲਾਏ ਹੋਏ ਨੇ, ਐਗਜ਼ੀਬਿਟਸ ਲਾਏ ਨੇ, ਉਹਨਾਂ 'ਚ ਵੀ ਕੰਪੀਟੀਸ਼ਨ ਹੋ ਰਿਹਾ।
ਜੀ।
ਇਹ ਜਿਸ ਤਰ੍ਹਾਂ ਕਿ ਹਰ ਸਾਲ ਇਹ ਡਿਸਟ੍ਰਿਕਟ ਲੈਵਲ ਦਾ ਵੀ ਹੁੰਦਾ ਅਤੇ ਸਟੇਟ ਲੈਵਲ ਦਾ ਵੀ ਹੁੰਦਾ ਹੈ ਐਗਜ਼ੀਬਿਸ਼ਨ।
ਹੂੰ।
ਇਸ ਵਾਰ ਅਸੀਂ ਸ਼ੁਕਰਗੁਜ਼ਾਰ ਹਾਂ ਸਾਡੇ ਅਫਸਰਾਂ ਦੇ, ਸਾਨੂੰ ਲੁਧਿਆਣੇ 'ਚ ਸਾਨੂੰ ਉਹਨਾਂ ਨੇ ਅਲਾਓ ਕੀਤਾ ਔਰ ਬਹੁਤ ਅੱਛਾ ਸਾਨੂੰ ਇਹ ਵੈਨਿਊ ਮਿਲਿਆ। ਕੱਲ੍ਹ ਸਾਡੇ ਵੀ ਸੀ ਸਾਹਿਬ ਆਏ ਸੀਗੇ, ਬਹੁਤ ਜ਼ਿਆਦਾ ਇਨਕਰੇਜ ਹੋਏ ਨੇ ਅਤੇ ਉਹਨਾਂ ਨੇ ਅੱਜ ਆਪਣੇ ਬੱਚੇ ਜਿਹੜੇ ਇੱਥੇ ਕਾਲਜ ਦੇ ਬੱਚੇ, ਉਹਨਾਂ ਨੇ ਸਪੈਸ਼ਲੀ ਕਿਹਾ ਕਿ ਤੁਸੀਂ ਐਗਜ਼ੀਬਿਟਸ ਦੇਖ ਕੇ ਆਓ।
ਜੀ।
ਉਹ ਬਹੁਤ ਕਨੈਕਟ ਹੋਏ ਨੇ ਸਾਡੇ ਨਾਲ, ਕਿਉਂਕਿ ਪੁਰਾਣਾ ਜ਼ਮਾਨਾ ਸੀਗਾ, ਲੈਟਰ ਤੋਂ ਬਗੈਰ ਹੋਰ ਕੰਮ ਨਹੀਂ ਹੁੰਦੇ ਸੀ। ਉਹ ਦੱਸ ਰਹੇ ਸੀ ਕਿ ਅਸੀਂ ਆਸਟ੍ਰੇਲੀਆ ਜਦ ਅਸੀਂ ਆਪਣਾ ਸਮਾਨ ਭੇਜਦੇ ਸੀਗੇ ਜਾਂ ਗੱਲਬਾਤ ਕਰਦੇ ਸੀ, ਕਿਉਂਕਿ ਐਗਰੀਕਲਚਰ ਯੂਨੀਵਰਸਿਟੀ ਇਹ famous university all over world, ਅਤੇ ਉਹਨਾਂ ਨੂੰ ਪੰਜ ਸੱਤ ਦਿਨ ਬਾਅਦ ਉੱਥੋਂ ਦੇ ਆਸਟ੍ਰੇਲੀਆ ਤੋਂ ਆਉਂਦੇ ਸੀ ਸਾਮਾਨ, ਫਿਰ ਉਹ ਆਸਟ੍ਰੇਲੀਆ ਦੀ ਸਟੈਂਪਸ ਵੀ ਦੇਖਦੇ ਸੀਗੇ, ਸਾਡੀ ਸਟੈਂਪਸ ਵੀ ਦੇਖਦੇ ਅਤੇ ਉਹਨਾਂ ਦੀ ਸਟੈਂਪਸ ਵੀ ਦੇਖਦੇ ਸੀ।
ਜੀ।
ਉਹ ਕਨੈਕਟ ਕਰ ਰਹੇ ਸੀ ਕਿ ਮੈਂ ਮੈਨੂੰ ਉਹਨਾਂ ਨੂੰ ਬਚਪਨ ਯਾਦ ਆ ਗਿਆ। ਮਜਾਤਰੀ ਤੋਂ ਸ਼ਾਇਦ ਉਹ ਬਿਲੋਂਗ ਕਰਦੇ ਨੇ, ਖੈਰਾ ਦੇ ਕੋਲ ਜਗ੍ਹਾ ਹੈਗੀ ਮਜਾਤਰੀ ਤੋਂ।
ਜੀ।
ਦੱਸਦੇ ਸੀ ਵੀ ਕਿੱਦਾਂ ਮੈਂ ਇੱਥੇ ਐਂਟਰ ਹੋਇਆ ਅਤੇ ਕਿੱਦਾਂ ਅਸੀਂ ਚਿੱਠੀਆਂ ਲੱਭਦੇ ਸੀਗੇ ਅਤੇ ਕਿੱਦਾਂ ਉਹਨਾਂ ਨੂੰ ਅਪੁਆਇੰਟਮੈਂਟ ਲੈਟਰ ਆਇਆ, ਲੈਟਰ ਰਾਹੀਂ ਉਹਨਾਂ ਨੇ ਜੋ ਕੋਰਸਪੋਂਡੈਂਸ ਕੀਤੀ। ਹੁਣ ਈਮੇਲ ਦਾ ਜ਼ਮਾਨਾ ਆ ਗਿਆ, ਲੇਕਿਨ ਈਮੇਲ ਤੋਂ ਬਗੈਰ ਸਿਰਫ ਲੈਟਰ ਬਾਕਸ ਔਰ ਲੈਟਰ ਨਾਲ ਹੀ ਕਾਰਵਾਈ ਹੁੰਦੀ ਸੀ ਔਰ ਬਹੁਤ ਅੱਛਾ ਲੱਗਿਆ ਉਹਨਾਂ ਨੂੰ ਮਿਲ।
ਠੀਕ ਹੈ, thank you sir.
Thank you.
ਜਿਹੜੀ ਅੱਜ ਐਗਜ਼ੀਬਿਸ਼ਨ ਲੱਗੀ ਹੋਈ ਹੈ, ਇਹਦੇ ਬਾਰੇ ਥੋੜਾ।
ਸਰ, ਇਹ ਜਿਹੜੀ ਐਗਜੀਬਿਸ਼ਨ ਸਾਡੀ ਚੱਲ ਰਹੀ ਹੈ, ਅੱਜ ਨਹੀਂ ਲੱਗੀ, ਕੱਲ੍ਹ ਦੀ ਲੱਗੀ ਹੋਈ ਚਾਰ ਤਰੀਕ ਦੀ, ਚਾਰ ਤੇ ਪੰਜ ਦੋ ਦਿਨ ਦੀ ਡਿਸਟ੍ਰਿਕਟ ਲੈਵਲ ਦੀ ਐਗਜੀਬਿਸ਼ਨ ਚੱਲ ਰਹੀ ਹੈ। ਇਹ ਫਿਲੈਟਲੀ ਦੀ ਐਗਜੀਬਿਸ਼ਨ ਹੈ। ਫਿਲੈਟਲੀ ਦਾ ਮਤਲਬ ਹੈ ਕਲੈਕਸ਼ਨ ਆਫ ਸਟੈਂਪਸ। ਇਹ ਕੁਝ ਸਪੈਸ਼ਲ ਸਟੈਂਪਸ ਹੁੰਦੀਆਂ ਨੇ ਕੁਝ ਕਿ ਇਹਨਾਂ ਨੂੰ ਆਪਾਂ ਪੋਸਟੇਜ ਸਟੈਂਪ ਨਹੀਂ ਕਹਿ ਸਕਦੇ। ਪਾਰਟ ਆਫ ਪੋਸਟੇਜ ਸਟੈਂਪ ਜ਼ਰੂਰ ਹੁੰਦੀਆਂ ਨੇ, but commemorative special stamps issued on special day along with special cover, ਠੀਕ ਹੈ ਨਾ? ਇੱਕ ਸ਼ੌਂਕ ਹੁੰਦਾ ਸਰ ਡਾਟਾ ਕਲੈਕਸ਼ਨ ਦਾ। ਕੋਈ ਲੋਕ ਛੋਟੀ ਛੋਟੀ ਸਟੈਂਪਸ ਤੋਂ ਸ਼ੁਰੂ ਕਰਕੇ ਲੌਂਗ ਰਨ ਚੱਲਦੇ ਆ, ਹੈ ਨਾ? ਪਹਿਲੀ ਜਿਹੜੀ ਸਾਡੀ ਪੋਸਟਲ ਦੀ ਸਟੈਂਪ ਸੀ, ਪੈਨੀ ਬਲੈਕ ਸੀਗੀ। ਉਸ ਤੋਂ ਬਾਅਦ ਅੱਜ ਤੱਕ ਚੱਲਦੇ ਚੱਲਦੇ ਹਜ਼ਾਰਾਂ ਟਿਕਟਾਂ ਆਈਆਂ ਸਰ। ਹੁਣ ਲੋਕਾਂ ਨੇ ਆਪਣੀ ਆਪਣੀ ਕਲੈਕਸ਼ਨ ਇੱਥੇ ਦਿੱਤੀ ਹੈ। ਕੁਝ ਸਾਡੇ ਕੋਲ ਬਾਹਰੋਂ ਵੀ ਆਏ ਨੇ, ਕੁਝ ਫਿਲੈਟਲਿਸਟ ਜਿਹੜੇ ਨੇ ਸਾਡੇ ਕੋਲ ਬਾਹਰੋਂ ਵੀ ਆਏ ਨੇ। ਬਾਹਰ ਦਾ ਮਤਲਬ rest of the Ludhiana, rest of India.
ਅੱਛਾ ਜੀ, ਮਤਲਬ ਉਹ ਪੰਜਾਬ ਦੇ?
ਕੋਈ ਬੰਬੇ ਤੋਂ ਆਇਆ, ਹਾਂ ਹਾਂ ਪੰਜਾਬ ਤੋਂ ਬਾਹਰ ਵੀ ਆਏ ਹੋਏ ਨੇ ਸਰ। ਤੇ ਬਹੁਤ ਅੱਛੀ ਸਟੈਂਪਸ ਨੇ, ਜਿੱਦਾਂ ਕਿਸੇ ਦੀ ਗੋਲਡ ਪਲੇਟਡ ਸਟੈਂਪਸ ਨੇ, ਗੋਲਡ ਦੀ ਸਟੈਂਪ ਲੱਗੀਆਂ ਹੋਈਆਂ ਨੇ ਸਾਰੀਆਂ। ਐਂਡ ਇਹ ਤੋਂ ਅਗਲੇ ਪਾਸੇ ਆਪਾਂ ਜਾਵਾਂਗੇ।
ਜੀ।
Yesterday I have seen that ਵੀ ਧਰਮ ਦੇ ਉੱਤੇ ਵੀ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਸਟੈਂਪ ਹੈ ਤੇ ਰਮਾਇਣਾ ਦੇ ਉੱਪਰ ਸਟੈਂਪ ਹੈ, ਮਹਾਭਾਰਤਾ ਦੇ ਉੱਪਰ ਸਟੈਂਪ ਹੈ। ਤੇ ਬਹੁਤ ਅੱਛਾ ਡਾਕ ਵਿਭਾਗ ਦਾ ਇਨੀਸ਼ੀਏਟਿਵ ਹੈ ਜਿਹੜਾ ਕਿ ਅਸੀਂ ਲਿਆ ਹੋਇਆ। ਤੇ ਇਹਦਾ ਮਤਲਬ ਹੈ ਵੀ ਜਿਹੜੀ ਪਬਲਿਕ ਹੈ, ਜਿਹੜੀ ਜਨਰਲ ਪਬਲਿਕ ਹੈ, ਲੋਕ ਨੇ, ਉਹ ਅਵੇਅਰ ਹੋਣ ਸਟੈਂਪਸ ਦੇ ਬਾਰੇ।
ਤੇ ਤਾਂ ਕਿ ਅਸੀਂ ਉਹਨਾਂ ਨੂੰ ਉਹ ਸਟੈਂਪਸ ਦੀ ਕਲੈਕਸ਼ਨ ਦੀ ਹੋਬੀ ਆਪਣੇ ਅੰਦਰ ਲੈ ਕੇ ਆਉਣ, ਠੀਕ ਹੈ ਨਾ? ਇਹ ਬਹੁਤ ਅੱਛਾ ਸਰ, ਬਹੁਤ ਹੀ ਅੱਛਾ ਇੱਕ ਕਨਸੈਪਟ ਹੈ ਗੌਰਮੈਂਟ ਦਾ।
ਇਸ ਨੂੰ ਲੈ ਕੇ ਬੱਚਿਆਂ ਦੇ ਵਿੱਚ ਵੀ ਖਾਸ ਰੁਝਾਨ ਜਿਹੜਾ ਦੇਖਣ ਨੂੰ ਮਿਲ ਰਿਹਾ?
ਬਹੁਤ ਰੁਝਾਨ ਹੈ ਸਰ। ਤਕਰੀਬਨ ਜ਼ਿਆਦਾ ਨਹੀਂ, ਲੁਧਿਆਣੇ ਦੇ ਸਾਰੇ ਸਕੂਲਾਂ ਦੇ ਬੱਚੇ ਸਾਡੇ ਕੋਲ ਆਏ ਆ, ਸਰਕਾਰੀ ਸਕੂਲਾਂ ਦੇ ਵੀ ਆਏ, ਪ੍ਰਾਈਵੇਟ ਸਕੂਲਾਂ ਦੇ ਵੀ ਆਏ। Even so many are sitting also at this time also in this campus. ਉਹ ਦੇਖ ਰਹੇ ਸਰ, ਵਿਜ਼ਿਟ ਕਰ ਰਹੇ, ਇੰਜੋਏ ਕਰ ਰਹੇ ਆ, ਉਹ ਸ਼ੌਂਕ ਉਤਪੰਨ ਕਰ ਰਹੇ ਆ ਡਾਕ ਵਿਭਾਗ ਦਾ।
ਇਹਨੂੰ ਟਿਕਟਸ ਕਲੈਕਸ਼ਨ ਨੂੰ ਰਾਜੇ ਮਹਾਰਾਜਾ ਦਾ ਵੀ ਸ਼ੌਕ ਕਿਹਾ ਜਾਂਦਾ ਹੈ।
ਡੈਫੀਨੇਟਲੀ ਸਰ, ਇਹ ਬੇਸਿਕਲੀ ਅਮੀਰਾਂ ਦਾ ਸ਼ੌਂਕ ਹੈ ਸਰ। ਮੈਂ ਦੱਸਿਆ ਵੀ ਲੋਕੀ ਗੋਲਡ ਪਾਉਂਦੇ ਆ, ਇੱਥੇ ਟਿਕਟ ਲੱਗੀ ਹੋਈ ਹੈ। ਇਹ ਅਮੀਰਾਂ ਦਾ ਸ਼ੌਂਕ ਹੈ ਸਰ। ਜਿਹੜੇ ਬੰਦੇ ਨੇ ਇੱਕ ਆਪਾਂ ਹਿਸਟਰੀ ਪੜ੍ਹਦੇ ਹਾਂ ਵੀ ਅਸੀਂ ਜੰਮੇ ਗਰੀਬ ਜ਼ਰੂਰ ਹੈ, ਬਟ ਮਰਨਾ ਗਰੀਬ ਨਹੀਂ ਹੈ।
ਨਹੀਂ ਹੈ।
ਉਹ ਸਾਡੀ ਆਪਣੀ ਉਹ ਹੈ ਵੀ ਅਸੀਂ ਅਮੀਰ ਮਰਨਾ ਜਾਂ ਗਰੀਬ ਮਰਨਾ। ਰਾਈਜ਼ ਅਪ ਕਰੋ, ਰਾਈਜ਼ ਅਪ ਕਰਨਾ ਚਾਹੀਦਾ।
ਖਾਸ ਅ, ਬੱਚਿਆਂ ਨੂੰ ਕਿਸ ਤਰ੍ਹਾਂ ਦਾ ਸੁਨੇਹਾ ਜਾ ਰਿਹਾ ਜਿਹੜੀ ਟਿਕਟਸ ਕਲੈਕਸ਼ਨ ਨੂੰ ਲੈ ਕੇ?
ਬਹੁਤ ਅੱਛਾ ਸੁਨੇਹਾ ਜਾ ਰਿਹਾ ਸਰ। ਕਈ ਬੱਚੇ ਸਾਡੇ ਕੋਲੋਂ ਆ ਕੇ ਇੱਥੋਂ ਇਹਨਾਂ ਦੀ ਸਟੈਂਪ ਖਿੱਚ ਕੇ ਲੈ ਕੇ ਗਏ ਆ, ਕਈ ਆਪਣੇ ਸਾਨੂੰ ਐਪਲੀਕੇਸ਼ਨਸ ਵੀ ਦੇ ਗਏ ਆ। ਸਾਡੇ ਕੋਲ ਇਹਨਾਂ ਦੇ ਫਿਲੈਟਲੀ ਦੇ ਖਾਤੇ ਵੀ ਖੁੱਲ੍ਹਦੇ ਆ ਸਰ। ਜੇ ਕਿਸੇ ਬੰਦੇ ਨੇ ਕੋਈ ਘਰ ਬੈਠ ਕੇ ਸਟੈਂਪਸ ਲੈਣੀ ਚਾਹੁੰਦਾ ਵੀ ਨਹੀਂ ਪੋਸਟ ਆਫਿਸ ਆ ਸਕਦਾ, ਕਈ ਐਸੇ ਲੋਕ ਹੈ ਜਿਹੜੇ ਪਿੰਡਾਂ 'ਚ ਰਹਿੰਦੇ ਆ, ਪਿੰਡਾਂ 'ਚ ਫਿਲੈਟਲੀ ਸੈਂਟਰ ਆ ਸਾਡੇ ਜਿਹੜੇ ਡਿਸਟ੍ਰਿਕਟ ਲੈਵਲ 'ਤੇ ਹੁੰਦਾ ਫਿਲੈਟਲੀ ਸੈਂਟਰ ਮਾਈ ਸਟੈਂਪ ਦਾ, ਫਿਰ ਉਹ ਮਾਈ ਸਟੈਂਪ ਦੇ ਤਹਿਤ ਅਸੀਂ ਉਹਨਾਂ ਨੂੰ ਬਾਈ ਪੋਸਟ ਸਟੈਂਪਸ ਭੇਜ ਦਿੰਦੇ ਹਾਂ।
ਇਹ ਜਿਹੜੇ ਸਟੰਪਸ ਨੇ, ਫਿਰ ਇਹ ਜਿਹੜਾ ਹੈੱਡ ਆਫਿਸ ਹੈ ਉੱਥੇ ਹੀ ਅਵੇਲੇਬਲ ਹੁੰਦੀਆਂ ਨੇ ਜੇ ਕਿਸੇ ਨੇ ਕਲੈਕਸ਼ਨ ਲੈਣੀ ਹੋਵੇ?
ਹਾਂ, ਡੈਫੀਨੇਟਲੀ ਸਰ। ਵੈਸੇ ਤਾਂ ਹਰ ਪੋਸਟ ਆਫਿਸ ਅਸੀਂ ਅਵੇਲੇਬਲ ਕਰਾ ਦਿੰਦੇ ਹਾਂ, ਡਿਮਾਂਡਿੰਗ ਅਪੋਨ ਦਾ ਰਿਕੁਆਇਰਮੈਂਟ। ਜਦੋਂ ਸਾਨੂੰ ਰਿਕੁਆਇਰਮੈਂਟ ਕਿੱਥੋਂ ਆਉਂਦੀ ਹੈ, ਅਸੀਂ ਉਹਨਾਂ ਨੂੰ ਭੇਜ ਦਿੰਦੇ ਹਾਂ।
ਸਰ, ਕੀ ਨਾਮ ਹੈ, ਤੁਸੀਂ ਕਿੱਥੋਂ ਆਏ ਹੋ ਔਰ ਕਿਸ ਤਰ੍ਹਾਂ ਦੀ ਜਿਹੜੀ ਐਗਜ਼ੀਬਿਸ਼ਨ ਹੈ ਅੱਜ ਲੱਗੀ ਹੋਈ ਹੈ ਇੱਥੇ?
ਤਾਂ ਮੇਰਾ ਨਾਮ ਕਰਨਲ ਹਰਭਕਸ਼ ਸਿੰਘ ਹੈ। ਮੈਂ ਇੰਡੀਅਨ ਆਰਮੀ ਤੋਂ ਰਿਟਾਇਰ ਹੋਇਆ ਬੱਤੀ ਸਾਲ ਨੌਕਰੀ ਕਰਨ ਤੋਂ ਬਾਅਦ। ਸਿਆਚਿਨ ਗਲੇਸ਼ੀਅਰ ਤੋਂ ਲੈ ਕੇ ਅੰਡੇਮਾਨ ਔਰ ਬਾੜਮੇਰ ਤੋਂ ਲੈ ਕੇ ਬਰਮਾ ਬਾਰਡਰ ਤੱਕ ਚਾਰੋਂ ਕੋਨੇ ਮੇ ਸ਼ਾਇਦ ਮੇਰੇ ਵਰਗੇ ਉਸ ਵਾਹਿਗੁਰੂ ਨੇ ਬੜੀ ਕੋਈ ਘੱਟ ਬੰਦੇ ਨੇ ਜਿਹਨਾਂ ਨੇ ਚਾਰੋਂ ਕੋਨਿਆਂ ਵਿੱਚ ਨੌਕਰੀ ਕੀਤੀ ਹੋਈ ਹੈ। ਤੇ ਇਹ ਸ਼ੌਕ ਇੱਕ ਵਾਰੀ ਇੰਝ ਦੇਖਿਆ ਕਿ ਪਿਤਾ ਜੀ ਦੇ ਕੋਲ ਕੁਝ ਡਾਕ ਟਿਕਟਾਂ ਸੀ, ਉਹਨਾਂ ਨੇ ਬਹੁਤ ਬਚਪਨ 'ਚ ਕਦੇ ਦਿਖਾਈਆਂ, ਫਿਰ ਉਹਨਾਂ ਨੇ ਅੰਦਰ ਰੱਖਤੀਆਂ। ਤੇ ਵੱਡੇ ਹੋਏ ਉਹ ਸ਼ੌਕ ਥੋੜ੍ਹਾ, ਮੈਂ ਕਿਹਾ ਚਲੋ ਜਾ ਕੇ ਦੇਖੀਏ ਪੋਸਟ ਆਫਿਸ ਵਿੱਚ ਜਾ ਕੇ ਕੀ ਮਿਲਦਾ, ਉੱਥੇ ਮਿਲਦੀਆਂ ਕਿ ਨਹੀਂ, ਕਿ ਖਾਲੀ ਆਪਣੇ ਪਰਿਵਾਰਾਂ ਵਿੱਚ ਹੀ ਹੈਗੀਆਂ। ਉੱਥੇ ਗਏ ਤੇ ਉੱਥੇ ਫਿਲੈਟਲੀ ਬਿਊਰੋ ਦਿਖਿਆ ਤੇ ਉੱਥੋਂ ਖਰੀਦਣਾ ਸ਼ੁਰੂ ਕੀਤਾ। ਤੇ ਮੇਰੇ ਡੈਡ ਪਿਤਾ ਜੀ ਦੇਖ ਰਹੇ ਸੀ ਕਿ ਇਹ ਖਰੀਦ ਰਿਹਾ, ਖਰੀਦ ਰਿਹਾ। ਫਿਰ ਮੇਰਾ ਵਿਆਹ ਹੋ ਗਿਆ। ਵਿਆਹ ਹੋਣ ਤੋਂ ਬਾਅਦ ਉਹਨਾਂ ਨੇ ਮੈਨੂੰ ਦੇਖਿਆ ਕਿ ਮੇਰੀ ਵਾਈਫ ਵੀ ਕਲੈਕਟ ਕਰਦੀ ਹੈ। ਫਿਰ ਉਹਨਾਂ ਨੇ ਇੰਡੀਪੈਂਡੈਂਸ ਤੋਂ ਪਹਿਲੇ ਦੀਆਂ ਡਾਕ ਟਿਕਟਾਂ ਮੈਨੂੰ ਦਿੱਤੀਆਂ। ਮੈਂ ਕਿਹਾ ਜੀ ਹੁਣ ਕਿਉਂ ਦੇ ਰਹੇ ਹੋ, ਪਹਿਲਾਂ ਕਿਉਂ ਨਹੀਂ ਦਿੱਤੀਆਂ?
As a gift.
ਕਹਿੰਦੇ ਮੈਂ ਦੇਖਣਾ ਚਾਹ ਰਿਹਾ ਸੀ ਕਿ ਤੁਸੀਂ ਡਿਜ਼ਰਵ ਕਰਦੇ ਹੋ ਕਿ ਨਹੀਂ ਕਰਦੇ। ਐਰੇ ਗੈਰੇ ਦੇ ਹੱਥ ਆਪਣੀ ਕੀਮਤੀ ਚੀਜ਼ ਨਹੀਂ ਫੜ ਲੈਣੀ ਚਾਹੀਦੀ, ਕਿਉਂਕਿ ਇਹ ਡਾਕ ਟਿਕਟਾਂ ਦਾ ਖਾਲੀ ਇੱਕ ਸ਼ੋਅ ਨਹੀਂ ਹੈਗਾ, ਇੱਕ ਡਿਸਪਲੇ ਨਹੀਂ ਹੈਗਾ, ਇਹਦੇ ਨਾਲ ਇਤਿਹਾਸ ਜੁੜਿਆ, ਸਾਡੇ ਦੇਸ਼ ਦਾ ਮਾਣ ਜੁੜਿਆ। ਔਰ ਇਸੀ ਕਰਕੇ ਇੱਕ ਇੱਥੇ ਸੋਨੇ ਦੀ ਜਿਹੜੀ ਕਲੈਕਸ਼ਨ ਹੈ ਉਹਦਾ ਨਾਮ ਹੀ ਹੈਗਾ ਪ੍ਰਾਈਡ ਆਫ ਇੰਡੀਆ ਕਲੈਕਸ਼ਨ।
ਔਰ ਉਹਦੇ ਵਿੱਚ ਬੜੇ ਲੱਭ ਕੇ ਉਹਨਾਂ ਨੇ ਜਿਹੜੇ ਪ੍ਰੈਜ਼ੀਡੈਂਟ ਸੀ ਸਾਡੇ ਕਲਾਮ ਸਾਹਿਬ, ਤੇ ਉਸ ਵੇਲੇ ਦੇ ਡਾਇਰੈਕਟਰ ਜਨਰਲ ਹੈਗੇ ਸੀ ਪੋਸਟਲ ਡਿਪਾਰਟਮੈਂਟ ਦੇ ਡਾਕਟਰ I M ਜੀ ਖਾਨ, ਉਹਨਾਂ ਨੇ ਉਹ ਡਾਕ ਟਿਕਟਾਂ ਲੱਭੀਆਂ। ਹੁਣ ਤੁਸੀਂ ਇੱਥੇ ਦੇਖੋਗੇ ਕਈਆਂ ਨੇ ਡੌਗਸ ਉੱਤੇ, ਕਿਸੇ ਨੇ ਐਲੀਫੈਂਟਸ ਉੱਤੇ, ਕਿਸੇ ਨੇ ਟਾਈਗਰ ਉੱਤੇ, ਇਹ ਜਿਹੜੀਆਂ ਡਾਕ ਟਿਕਟਾਂ ਹੈਗੀਆਂ ਕਿਸੇ ਨੇ ਰੈਂਡਮ ਲਗਾ ਦਿੱਤੀਆਂ ਤੇ ਇੱਥੇ ਲਿਖਿਆ ਡੈਫੀਨੇਟਿਵ ਸਟੈਂਪਸ, ਯਾਨੀ ਕਿ ਉਹ ਡਿਫਾਈਨ ਹੈਗੀਆਂ ਬਾਹਰ ਕਿ ਵੀ ਇੰਨੀ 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 ਸਟੈਂਪ ਬਣੇਗੀ। ਤੇ ਕਈਆਂ ਦੇ ਉੱਤੇ ਸਟੈਂਪਸ ਦੇ ਉੱਤੇ ਮੋਰੀਆਂ ਨਹੀਂ ਹੁੰਦੀਆਂ ਕਾਰਨਰ ਵਿੱਚ, ਉਹ ਖਾਲੀ ਸਟਿਕ ਕੀਤੀਆਂ ਜਾਂਦੀਆਂ, ਉਹ ਖਾਲੀ ਮੋਰੀਆਂ ਤੁਹਾਨੂੰ ਪਰਫੋਰੇਸ਼ਨਸ ਕਹਿੰਦੇ ਉਹਨਾਂ ਨੂੰ, ਉਹ ਨਹੀਂ ਦਿਖਣਗੀਆਂ। ਤੇ ਕਈਆਂ ਨੇ ਹੁਣ ਜਿਸ ਤਰ੍ਹਾਂ ਬਰਡਸ ਦਿਖਾਈ ਦੇ ਰਹੀਆਂ, ਕੋਈ ਬਰਡਸ ਦੀ ਥੀਮ ਹੈ, ਅੱਗੇ ਤੁਸੀਂ ਦੇਖੋਗੇ ਅੱਖਾਂ ਦੀ ਥੀਮ ਹੈ, ਕਿਸੇ ਨੇ ਰਿਲੀਜਨ ਲਗਾਇਆ ਹੋਇਆ, ਤੇ ਇਹ ਬੰਦੇ ਦੀ ਆਪਣੀ ਚੋਇਸ ਹੈ। ਹੁਣ ਜਿਸ ਤਰ੍ਹਾਂ ਸਾਡਾ ਦੇਸ਼ ਹੈਗਾ,
ਤੁਸੀਂ ਕਿਸ ਤੁਸੀਂ ਕਿਸ ਤਰ੍ਹਾਂ ਦੀ ਕਲੈਕਸ਼ਨ ਲੈ ਕੇ ਪਹੁੰਚੇ ਹੋ ਇੱਥੇ?
ਮੈਂ ਸਰ ਇੱਕ ਤੇ ਪ੍ਰਾਈਡ ਆਫ ਇੰਡੀਆ ਕਲੈਕਸ਼ਨ ਲੈ ਕੇ ਪਹੁੰਚਿਆ ਔਰ ਇੱਕ ਰਿਲੀਜਨ ਦੇ ਉੱਪਰ ਕਿ ਵੀ ਸਾਡੇ ਦੇਸ਼ ਵਿੱਚ ਜਦੋਂ ਸਵੇਰ ਹੁੰਦੀ ਹੈ ਤੇ ਗੁਰਬਾਣੀ ਵੀ ਸੁਣਾਈ ਦਿੰਦੀ ਹੈ ਤੇ ਮੰਦਿਰਾਂ ਦੀ ਘੰਟੀ ਔਰ ਮੰਦਿਰਾਂ ਦੇ ਸ਼ਲੋਕ ਵੀ ਸੁਣਾਈ ਦਿੰਦੇ ਨੇ। ਤੇ ਜਦੋਂ ਉਹ ਬੋਲਦੇ ਹੈ ਤਮੇਵ ਮਾਤਾ ਚ ਪਿਤਾ ਤਮੇਵ ਤਮੇਵ, ਆਰਤੀ ਤੋਂ ਬਾਅਦ ਬੋਲਦੇ ਨਾ ਇਹ ਸ਼ਲੋਕ, ਤੇ ਉਹ ਸਾਰੇ ਸੁਣਦੇ, ਕਹਿਣ ਦੇ ਸਾਰੇ ਇੱਕੋ ਗੱਲ ਹੈ। ਕਿਉਂਕਿ ਹੁਣ ਦੁਨੀਆ ਵਿੱਚ ਇੰਨੀ ਜੰਗ ਲੱਗੀ ਹੋਈ ਹੈ, ਸਾਡੇ ਪੋਲੀਟੀਸ਼ੀਅਨ ਪੋਲੀਟਿਕਸ ਕਰਦੇ ਹੈ ਤੇ ਉਹ ਕਹਿੰਦੇ ਜੀ ਇੱਥੋਂ ਆ ਸ਼ਡਿਊਲ ਕਾਸਟ ਵਾਲਾ ਤੇ ਇੱਥੇ ਸ਼ਡਿਊਲ ਕਾਸਟ ਦਾ ਲੀਡਰ ਖੜਾ ਕਰੋ, ਤੇ ਕੋਈ ਦੇਸ਼ ਨੂੰ ਜੋੜਨ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਸਾਡੇ ਪੋਲੀਟੀਸ਼ੀਅਨਸ ਨੇ ਜਦੋਂ ਪਹਿਲੇ ਤੇ ਸਾਡਾ ਦੇਸ਼ ਹੀ ਟੁੱਟਿਆ ਰਿਲੀਜਨ ਦੇ ਉੱਪਰ ਕਿ ਜੀ ਉਹ ਇਸ ਮੁਸਲਿਮ ਦੇਸ਼ ਤੇ ਇਹ ਹਿੰਦੂ ਦੇਸ਼, ਫਿਰ ਸਟੇਟਸ ਬਣੀਆਂ ਲੈਂਗੁਏਜਸ ਦੇ ਉੱਤੇ, ਇੱਥੇ ਪੰਜਾਬੀ ਰਹਿਣਗੇ, ਇੱਥੇ ਤਮਿਲੀਅਨ ਰਹਿਣਗੇ। ਤੁਸੀਂ ਦੇਖੋ ਅਮਰੀਕਾ ਸੁਪਰ ਪਾਵਰ ਕਿਉਂ ਬਣਿਆ? ਉਹ ਇਸ ਕਰਕੇ ਬਣਿਆ ਕਿ ਉਹਨਾਂ ਨੇ ਜੀਓਗ੍ਰਾਫਿਕਲੀ ਇਹ ਪਹਾੜਾਂ ਦੀ ਲਾਈਨ ਹੈ, ਇਹ ਨਦੀ ਦੀ ਲਾਈਨ ਹੈ, ਇਹ ਇੱਥੇ ਪਲੇਨਸ ਖਤਮ ਹੁੰਦੇ, ਉਹਨਾਂ ਨੇ ਉਸ ਤਰ੍ਹਾਂ ਬਣਾਇਆ। ਕਿਉਂਕਿ ਜਦੋਂ ਲੀਡਰਸ ਦੀ ਵਿਜ਼ਨ ਹੈ ਸਭ ਨੂੰ ਇਕੱਠਾ ਰੱਖਣ ਦੀ, ਤੇ ਉਹ ਇਕੱਠਾ ਰੱਖਣਗੇ। ਜੇ ਹੁਣ ਸਾਡੇ ਲੀਡਰ ਕਹਿੰਦੇ ਕਿ ਜੀ ਮੈਂ ਆਪਣਾ ਪਰਿਵਾਰ ਵਿੱਚ ਕਿਸੇ ਨੂੰ ਬਣਾਉਣਾ ਅਗਲਾ ਲੀਡਰ, ਤੇ ਫਿਰ ਦੇਸ਼ ਦੀ ਕਿੱਥੋਂ ਸੋਚੂਗਾ? ਮੁਲਾਇਮ ਸਿੰਘ ਯਾਦਵ ਦਾ ਬੇਟਾ ਅਖਿਲੇਸ਼ ਯਾਦਵ, ਉਹ ਲਾਲੂ ਪ੍ਰਸਾਦ, ਹੁਣ ਨੌਵੀਂ ਫੇਲ ਬੱਚੇ ਨੂੰ ਉਹ ਬਣਾ ਰਿਹਾ, ਆਪਣੀ ਜਨਾਨੀ ਨੂੰ ਉਹ ਚੀਫ ਮਿਨਿਸਟਰ ਬਣਾ ਰਿਹਾ। ਉਹ ਇਹ ਸੋਚੇਗਾ ਕਿ ਜੀ ਇਹ ਕਿਹੜੀ ਟਿਕਟ ਨੂੰ ਇਕੱਠਾ ਕਰੀਏ ਤੇ ਜਿਹਦੇ ਨਾਲ ਦੇਸ਼ ਇਕੱਠਾ ਹੋ ਜਾਏ?
ਹਾਂ, ਟਿਕਟਾਂ ਤੇ
ਕੌਣ ਸੋਚੇਗਾ? ਤੇ ਇਸ ਕਰਕੇ ਮੈਂ ਸੋਚਿਆ ਕਿ ਚਲੋ ਲਿਆਈਏ ਐਸੀ ਇੱਕ ਚੀਜ਼।
ਤੁਸੀਂ ਤੁਸੀਂ ਦੋ ਦਿਨ ਪੂਰੇ ਇੱਥੇ ਹੀ ਸੀਗੇ?
ਜੀ, ਦੋ ਦਿਨ ਇੱਥੇ ਹੀ ਹਾਂ ਔਰ ਵਾਹਿਗੁਰੂ ਜੀ ਦੀ ਮਿਹਰ ਨਾਲ ਬੱਚਿਆਂ ਦੀ ਟੀਚਰਸ ਤੇ ਉਹਨਾਂ ਦੇ ਜਿਹੜੇ ਹੈੱਡ ਬॉयਜ਼, ਹੈੱਡ ਪ੍ਰੀਫੈਕਟ, ਉਹ ਕਹਿੰਦੇ ਕਿ ਚਲੋ ਚਲੋ, ਤੁਸੀਂ ਸਰ ਦੀ ਕਿਹੜੀ ਕਹਾਣੀ ਸੁਣੀ ਜਾ ਰਹੇ ਹੋ।
ਕੀ ਕੀ ਲਕਸ਼ ਲੈ ਕੇ ਚੱਲੇ ਹੋ ਹੁਣ? ਜਿਹੜਾ ਟਿਕਟ ਕਲੈਕਸ਼ਨ ਦਾ ਬਚਪਨ ਤੋਂ ਸ਼ੌਕ ਡਿਵੈਲਪ ਹੋ ਗਿਆ, ਹੁਣ ਅੱਗੇ ਕੀ ਸੋਚ ਰਹੇ ਹੋ, ਕੀ ਵਿਜ਼ਨ ਹੈਗਾ ਤੁਹਾਡਾ?
ਸਰ, ਇਹ ਦੇਸ਼ ਦੀ ਅਮਾਨਤ ਹੈ, ਮੇਰੀ ਨਹੀਂ। ਮੈਂ ਆਪਣੇ ਬੱਚਿਆਂ ਨੂੰ ਵੀ ਕਿਹਾ, ਮੈਂ ਕਿਹਾ ਬੱਚੇ, ਕਦੀ ਇਹਨੂੰ ਦਿਲ ਨਾਲ ਨਾ ਲਗਾ ਕੇ ਬੈਠਣਾ। ਮੈਨੂੰ ਕਈ ਕੱਲ੍ਹ ਲੋਕਾਂ ਨੇ ਕਿਹਾ ਕਿ ਸਰ, ਇਹ ਇੰਨੀ ਮਹਿੰਗੀ ਕਲੈਕਸ਼ਨ ਹੈ, ਤੁਸੀਂ ਹੁਣ ਰਾਤੀ ਇਹਨੂੰ ਇਕੱਲਾ ਛੱਡ ਕੇ ਜਾ ਲਿਓ। ਮੈਂ ਕਿਹਾ ਉਸ ਵਾਹਿਗੁਰੂ ਨੇ, ਜਿਸ ਵਾਹਿਗੁਰੂ ਨੇ ਇਹਨੂੰ ਇਕੱਠਾ ਕਰਾਉਣ ਦੀ ਹਿੰਮਤ ਦਿੱਤੀ।
ਆ ਆਓ ਆਓ ਇੱਕ ਵਾਰ ਤੁਹਾਡੀ ਜਿਹੜੀ ਕਲੈਕਸ਼ਨ ਆ, ਉੱਤੇ ਵੀ ਨਿਗਾਹ ਮਾਰ ਲਈਏ। ਇਹ ਇਹ ਤੁਸੀਂ ਕਲੈਕਟ ਕੀਤੀਆਂ ਸਾਰੀਆਂ ਇਹ ਜਿਹਨੇ ਗੋਲਡ ਟਿਕਟਸ ਹੈ ਜਾਂ?
ਜੀ ਸਰ, ਇਹ ਐਸਾ ਹੋਇਆ ਸੀ ਕਿ ਡਿਪਾਰਟਮੈਂਟ ਆਫ ਪੋਸਟ ਨੇ ਉਹਨਾਂ ਸਾਰੇ ਲੋਕਾਂ ਨੂੰ ਆਫਰ ਦਿੱਤਾ ਜਿਨ੍ਹਾਂ ਦਾ ਪੋਸਟਲ ਡਿਪਾਰਟਮੈਂਟ ਦੇ ਵਿੱਚ ਫਿਲੈਟਲੀ ਡਿਪੋਜ਼ਿਟ ਅਕਾਊਂਟ, ਪੀ ਡੀ ਏ ਕਹਿੰਦੇ ਉਹਨਾਂ ਕੋਲ ਹੁੰਦਾ ਹੈ, ਤੇ ਉਹਨਾਂ ਨੇ ਸਭ ਦੇ ਕੋਲ ਲੈਟਰਸ ਭੇਜੀਆਂ ਕਿ ਤੁਸੀਂ ਇਹ ਖਰੀਦਣਾ ਚਾਹੋਗੇ।
ਜੀ
ਤੇ ਉਸ ਵੇਲੇ ਇੱਕ ਟਿਕਟ ਸਾਢੇ ਛੇ ਹਜ਼ਾਰ ਦੀ ਸੀ।
ਅੱਛਾ।
ਇਹ ਦੋ ਹਜ਼ਾਰ ਅੱਠ ਦੀ ਗੱਲ ਹੈ।
ਜੀ।
ਤੇ ਅੱਜ ਇਹ ਬਾਈ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਪਹੁੰਚ ਗਿਆ।
ਠੀਕ ਹੈ, ਠੀਕ ਹੈ। ਮਤਲਬ ਉਸ ਉਸ ਸਮੇਂ ਛੇ ਹਜ਼ਾਰ ਦੀ ਸੀ ਤੇ ਅੱਜ ਦੋ ਹਜ਼ਾਰ ਪੱਚੀ।
ਤੇ ਜੀ ਚਾਰ ਗੁਣਾ, ਪੰਜ ਗੁਣਾ ਇਹਦੀ ਕੀਮਤ ਹੋ ਹੋ ਚੱਲੀ ਹੈ, ਕਿਉਂਕਿ ਸੋਨੇ ਦਾ ਰੇਟ ਵੱਧ ਰਿਹਾ। ਇਹ ਪਿਓਰ ਸੋਨਾ ਹੈਗਾ।
ਜੀ।
ਇੱਥੇ ਦੇਖੋ ਤੁਸੀਂ, ਇੱਥੇ ਲਿਖਿਆ pure silver point nine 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 and twenty four carat gold, ਕਿਉਂਕਿ ਸਾਡੇ ਦੇਸ਼ ਵਿੱਚ ਉਨੀ ਬਾਰੀਕੀ ਨਹੀਂ ਸੀ।
ਹਾਂ, ਸਰਟੀਫਿਕੇਟ ਵੀ ਨਾਲ।
ਤੁਸੀਂ ਇਹ ਦੇਖੋ, ਇਹ ਛੋਟੇ ਛੋਟੇ ਫੁੱਲ ਉਹਦੀ ਚੁੰਨਰੀ 'ਚ ਹੈਗੇ ਨੇ।
ਹੂੰ ਜੀ।
ਹਾਂਜੀ, ਉਹੀ ਉਹ ਸੇਮ ਫੁੱਲ ਇਹਦੀ ਚੁੰਨਰੀ ਵਿੱਚ ਉਹਨਾਂ ਨੇ ਬਣਾਏ ਨੇ, ਇੱਕ ਵੀ ਚੇਂਜ ਇਹਨਾਂ ਨੇ ਨਹੀਂ ਕੀਤਾ। ਲਾਲ ਕਿਲੇ ਦੀਆਂ ਉਹ ਛੋਟੀ ਛੋਟੀ ਇਮਾਰਤਾਂ ਤੇ ਆ ਡਾਂਸ ਦੇ ਉਹਨਾਂ ਦੇ ਭਾਵ, ਇਹ ਸਾਡਾ ਰਾਸ਼ਟਰੀ ਪੰਛੀ, ਇਹ ਸਾਡਾ ਰਾਸ਼ਟਰੀ ਐਨੀਮਲ।
ਹੂੰ
ਇਹਨਾਂ ਨੇ ਬੈਠ ਕੇ ਬੜਾ ਸੋਚ ਵਿਚਾਰ ਕੀਤਾ, ਕਲਾਮ ਸਾਹਿਬ ਨੇ ਔਰ ਖਾਨ ਸਾਹਿਬ ਨੇ, ਕਿ ਦੇਸ਼ ਦਾ ਮਾਣ ਕੀ ਹੈਗਾ।
ਜੀ
ਮਾਣ ਇਹ ਹੈਗਾ, ਹੁਣ ਇਹ ਕ੍ਰਿਕਟ ਵਿੱਚ ਵੀ ਸਾਡੀ ਟਰੋਫੀਆਂ ਆ ਰਹੀਆਂ।
ਆ ਕ੍ਰਿਕਟ ਦੀ ਬਣਾਈ ਹੋਈ ਹੈ।
ਇਹ ਰਹੀ ਕ੍ਰਿਕਟ ਦੀ।
ਹਾਂ।
ਇਹ ਸਾਡੀ, ਅਸੀਂ ਏਸ਼ੀਅਨ ਗੇਮਸ ਜਦੋਂ ਕੀਤੇ।
ਉਸ ਵੇਲੇ ਦੀ।
ਹੁਣ ਸਾਡਾ ਦੇਸ਼ ਖਾਲੀ ਇਹਨਾਂ ਚੀਜ਼ਾਂ 'ਚ ਨਹੀਂ ਹੈ, ਸਾਇੰਸ ਔਰ ਟੈਕਨੋਲੋਜੀ 'ਚ ਬੜਾ ਅੱਗੇ ਆ ਗਿਆ। ਇਹ ਅਗਨੀ ਟੂ ਦੀ ਕੱਢੀ ਸੀ, ਹੁਣ ਅਗਨੀ ਪੰਜ ਜਿਹੜੀ ਹੈ ਉਹ ਪੂਰੇ ਦੁਨੀਆ ਨੂੰ ਕਵਰ ਕਰਦੀ ਹੈ। ਔਰ ਕਿਸੇ ਨੇ ਨਾ, ਇਹ ਮੀਡੀਆ ਪਰਸਨ ਨਾ ਥੋੜਾ ਹੋਮਵਰਕ ਨਹੀਂ ਕਰਕੇ ਆਉਂਦੇ ਕਦੀ ਕਦੀ।
ਤੇ ਜੇ ਗੱਲ ਕਰੀਏ ਆਪਾਂ ਵੀ ਜਿਹੜੇ ਤੇ ਜੇ ਆਪਾਂ ਇਹ ਗੱਲ ਕਰੀਏ ਕਿ ਜਿਹੜੇ ਬੱਚੇ ਨੇ, ਉਹਨਾਂ ਦੇ ਵਿੱਚ ਆਪਾਂ ਕਿਸ ਤਰ੍ਹਾਂ ਇਹ ਸ਼ੌਕ ਡਿਵੈਲਪ ਕਰ ਸਕਦੇ ਹਾਂ, ਕਿਉਂਕਿ ਬੱਚੇ ਅੱਜ ਕੱਲ੍ਹ ਖੁਦ ਹੀ ਬਹੁਤ ਜ਼ਿਆਦਾ ਵਿਅਸਤ ਰਹਿੰਦੇ ਨੇ, ਉਹਨਾਂ ਕੋਲ ਸਮਾਂ ਹੀ ਨਹੀਂ ਮਿਲਦਾ ਆਪਣੇ ਆਪ ਦੇ ਲਈ ਕਿ ਆ ਕਦੇ ਸਕੂਲ, ਫਿਰ ਟਿਊਸ਼ਨ, ਕਈ ਵਾਰ ਤਾਂ ਇਸ ਤਰ੍ਹਾਂ ਦਾ ਮਤਲਬ ਬੋਝ ਹੁੰਦਾ ਦਿਮਾਗ 'ਤੇ, ਖੇਡਣ ਤੱਕ ਦਾ ਸਮਾਂ ਨਹੀਂ ਮਿਲਦਾ।
ਨਹੀਂ, ਮੈਂ ਤੁਹਾਨੂੰ ਇਹਦੀ ਥੋੜੀ ਜਿਹੀ ਗੱਲ ਦੱਸਣਾ।
ਤੇ ਉਹ ਇਹਨਾਂ ਜਿਹੜਾ ਕਿੰਗਸ ਦਾ ਹੌਬੀ ਹੈ, ਜਿਹੜੀ ਰਾਜੇ ਮਹਾਰਾਜਾ ਦਾ ਸ਼ੌਕ ਹੈ, ਇਹਨੂੰ ਕਿਸ ਤਰ੍ਹਾਂ ਆਪਣੇ ਅੰਦਰ ਡਿਵੈਲਪ ਕਰਨ, ਉਹਨਾਂ ਨੂੰ ਕੋਈ ਰਾਹ ਇੱਕ ਪਾਓ, ਮੈਂ ਕਹਿੰਦਾ।
ਹੂੰ ਬੱਚੇ ਮੇਰੇ ਕੋਲ ਆ ਕੇ ਪੁੱਛ ਰਹੇ ਸੀ ਇਹ ਸਵਾਲ ਸਾਰੇ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਕਿਹਾ ਬੱਚੇ ਦੇਖੋ, ਉਹ ਬਾਹਰ ਸਾਡਾ ਕਾਊਂਟਰ ਖੁੱਲਿਆ ਹੋਇਆ ਹੈ ਇੰਡੀਆ ਪੋਸਟ ਦਾ, ਮੈਂ ਕਿਹਾ ਉੱਥੋਂ ਖਰੀਦਣਾ ਸ਼ੁਰੂ ਕਰੋ, ਆਪਣੇ ਮਾਪਿਆਂ ਕੋਲ ਪੁੱਛੋ, ਉਹਨਾਂ ਕੋਲ ਪੁਰਾਣੀਆਂ ਚਿੱਠੀਆਂ ਪਈਆਂ ਹੋਣਗੀਆਂ, ਉਹਦੇ ਵਿੱਚ ਕੁਝ ਲੱਭ ਜਾਏਗਾ, ਕਿਉਂਕਿ ਹੁਣ ਤੇ WhatsApp ਕਰਕੇ ਚਿੱਠੀ ਲਿਖਣਾ ਬੰਦ ਹੋ ਗਿਆ।
ਨਹੀਂ, ਜਿਸ ਤਰ੍ਹਾਂ ਹੁਣ ਤੁਹਾਡੀ ਕੋਈ ਵੀਡੀਓ ਦੇਖ ਰਿਹਾ ਕੋਈ ਬੱਚਾ, ਉਹਨੂੰ ਲੱਗਿਆ ਕਿ ਮੈਂ ਵੀ ਇਹ ਕਰਨਲ ਸਾਹਿਬ ਵਾਂਗਨ ਹੁਣ ਆਪਣਾ ਸ਼ੌਕ ਡਿਵੈਲਪ ਕਰਨਾ, ਤੇ ਉਹ ਬਿਗਨਿੰਗ ਕਿੱਥੋਂ ਕਰੇ, ਉਹਨੂੰ ਕਿੱਥੋਂ ਉਹਨੂੰ ਰਾਹ ਮਿਲੇਗਾ, ਕਿਹਨੂੰ ਸੰਪਰਕ ਕਰੇ?
ਬਿਗਨਿੰਗ ਪੋਸਟ ਆਫਿਸ ਵਿੱਚ ਜਾਏ, ਹਰ ਪੋਸਟ, ਜਿਹੜੇ ਮੇਨ ਮੇਨ ਪੋਸਟ ਆਫਿਸ ਹੈ, ਜੀਪੀਓ ਜਿਹਨੂੰ ਕਹਿੰਦੇ ਆ, ਉਹਨਾਂ ਵਿੱਚ ਫਿਲੈਟਲੀ ਕਾਊਂਟਰ ਖੁੱਲੇ ਹੁੰਦੇ ਨੇ। ਫਿਲੈਟਲੀ ਕਾਊਂਟਰ ਤੇ ਜਾ ਕੇ ਉਹਨਾਂ ਨੂੰ ਸਾਰੀਆਂ ਟਿਕਟਾਂ ਉਹਨਾਂ ਨੂੰ ਲੇਟੈਸਟ ਮਿਲਣਗੀਆਂ, ਤੇ ਜੇ ਪੁਰਾਣੀਆਂ ਲੱਭਣੀਆਂ, ਈਬੇ ਇੱਕ ਸਾਈਟ ਹੈਗੀ ਹੈ।
ਈਬੇ, ਠੀਕ ਹੈ
ਹਾਂਜੀ, ਤੁਸੀਂ ਗੂਗਲ ਦੇ ਉੱਤੇ ਟਾਈਪ ਕਰੋ ਓਲਡ ਕੋਇਨਸ ਐਂਡ ਸਟੈਂਪਸ, ਤੁਹਾਨੂੰ ਸਾਰੀਆਂ ਸੌ ਸਾਈਟਸ ਮਿਲ ਜਾਣਗੀਆਂ।
ਜੀ।
ਮਗਰ ਈਬੇ ਸਾਈਟ ਹੈ ਜਿਹੜੀ ਸਹੀ ਰੇਟ ਲਿਖ ਦਿੰਦੀ ਹੈ ਔਰ ਤੁਹਾਨੂੰ ਪੁਰਾਣੀਆਂ ਚੀਜ਼ਾਂ ਵੀ ਮਿਲ ਜਾਣਗੀਆਂ ਉਹਦੇ ਵਿੱਚ, ਕਿਉਂਕਿ ਉਹਦੇ ਉਹ ਜਿਹੜੀ ਸਾਈਟ ਦੇ ਜਿਹੜੇ ਕੰਟਰੋਲਰ ਹੈਗੇ ਆ, ਉਹਨਾਂ ਨੇ ਕਿਹਾ ਕਿ ਵੀ ਇੱਥੇ ਕੋਈ ਕਿਸੇ ਨੂੰ ਬੇਵਕੂਫ ਨਹੀਂ ਬਣਾਏਗਾ, ਔਰ ਆਪਣੇ ਆਪ ਹੀ ਅਗਰ ਕੋਈ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦਾ, ਉਹ ਉਹਦੀ ਬਲੌਕ ਕਰ ਦਿੰਦੇ ਆ ਉਸ ਬੰਦੇ ਨੂੰ।
ਨਾ ਈਬੇ ਜੀ। ਤੇ ਖਾਸ ਅੱਜ ਕਿੰਨੇ ਕੁ ਲੋਕ ਨੇ ਜਾਂ ਕਿੰਨੇ ਕੁ ਸਕੂਲ ਨੇ ਜਿਹੜੇ ਅੱਜ ਜਿਹੜੇ ਦੋ ਦਿਨਾਂ ਦੇ ਜਿਹੜੇ ਐਗਜ਼ੀਬਿਸ਼ਨ 'ਚ ਪਹੁੰਚੇ ਨੇ?
ਜੀ, ਮੈਂ ਤਾਂ ਗਿਣਤੀ ਭੁੱਲ ਗਿਆ, ਕਿਉਂਕਿ ਸਵੇਰੇ ਦਸ ਵਜੇ ਤੋਂ ਸ਼ੁਰੂ ਹੁੰਦੇ ਪੰਜ ਵਜੇ ਤੱਕ ਅਸੀਂ ਲਗਾਤਾਰ ਲੋਕਾਂ ਨੂੰ, ਬੱਚਿਆਂ ਨੂੰ, ਫੈਮਿਲੀਜ਼ ਨੂੰ ਐਜੂਕੇਟ ਕਰਦੇ ਰਹੀਦਾ, ਕਿਉਂਕਿ ਅਗਰ ਜਿਸ ਤਰ੍ਹਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਖਾਲੀ ਡਾਕ ਟਿਕਟ ਨਹੀਂ।
ਹਾਲੇ ਵੀ ਆ। ਆਓ ਆਪਾਂ ਹੋਰ ਵੀ ਕਾਊਂਟਰ ਵਿਜ਼ਿਟ ਕਰਦੇ ਹਾਂ ਨਾਲ ਦੀ ਨਾਲ, ਹੋਰ ਵੀ ਤੁਸੀਂ ਇੱਕ ਵਾਰੀ ਦਿਖਾ ਦਿਓ।
ਆਹ ਦੇਖੋ ਜੀ, ਹੁਣ ਜਿਸ ਤਰ੍ਹਾਂ ਸਾਡਾ ਦੇਸ਼ ਵਿੱਚ, ਹੁਣ ਖਾਸ ਕਰਕੇ ਪੰਜਾਬ ਵਿੱਚ, ਇਹ ਗੁਰੂ ਗ੍ਰੰਥ ਸਾਹਿਬ ਦੀ ਡਾਕ ਟਿਕਟ ਹੈ, ਇਹ ਗਣਪਤੀ ਭਗਵਾਨ ਦੀ ਹੈ।
ਹੂੰ ਗਣਪਤੀ ਬੱਪਾ ਜੀ,
ਤੇ ਹੁਣ ਜਦੋਂ ਸਵੇਰੇ ਆਵਾਜ਼ ਆਉਂਦੀ ਹੈ ਮਾਈਕ ਦੇ ਉੱਤੇ ਚਾਰ ਵਜੇ, ਤੇ ਕੀਰਤਨ ਵੀ ਸੁਣਾਈ ਦਿੰਦਾ, ਮੰਦਿਰ ਦੀ ਘੰਟੀਆਂ ਵੀ ਸੁਣਾਈ ਦਿੰਦੀਆਂ ਤੇ ਆਰਤੀ ਵੀ ਸੁਣਾਈ ਦਿੰਦੀ ਹੈ।
ਹਾਂ, ਰਿਲੀਜੀਅਨ।
ਤੇ ਇਹਨੂੰ ਇਹ ਸਾਰਾ ਇਕੱਠਾ ਕਰਨਾ ਹੈ, ਇਹ ਦਰਅਸਲ ਸਾਡੇ ਗੁਰਦੁਆਰੇ ਦੇ ਜਥੇਦਾਰਾਂ ਨੇ ਇਹਨੂੰ ਬੈਨ ਕਰਾਤਾ ਤੇ ਇਹ ਇਸਤੇਮਾਲ ਨਹੀਂ ਚ ਨਹੀਂ ਆਈ, ਇਹ ਰਿਲੀਜ਼ ਹੋਈ ਤੇ ਨਾਲ ਦੇ ਨਾਲ ਬੈਨ ਹੋ ਗਈ।
ਹੂੰ ਟਿਕਟ ਹੂੰ
ਤੇ ਮੈਨੂੰ ਵੀ ਕਿਸੇ ਨੇ ਡਰਾਇਆ ਹੁਣ ਆ ਕੇ ਕਿ ਜੀ ਇਹ ਕੋਈ ਤੁਹਾਨੂੰ ਆ ਕੇ ਪਕੜ ਸਕਦਾ।
ਅੱਛਾ,
ਮੈਂ ਕਿਹਾ ਮੈਂ ਤੇ ਗੁਰੂ ਗ੍ਰੰਥ ਸਾਹਿਬ ਦਾ ਸੰਦੇਸ਼ ਇੱਥੇ ਦੱਸ ਰਿਹਾ, ਇੱਥੇ ਇਹ ਦੱਸ ਰਿਹਾ ਕਿ ਵੀ ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਖਾਲੀ ਛੇ ਗੁਰੂਆਂ ਦੀ ਬਾਣੀ, ਪੰਦਰਾਂ ਭਗਤ ਹੈ, ਉਹ ਸਿੱਖ ਨਹੀਂ ਹੈਗੇ, ਉਹ ਹਿੰਦੂ ਹੈਗੇ, ਬਾਰਾਂ ਹਿੰਦੂ ਨੇ ਤੇ ਤਿੰਨ ਮੁਸਲਮਾਨ ਨੇ, ਬਾਬਾ ਫਰੀਦ, ਬਾਬਾ ਭੀਕਨ ਜੀ ਤੇ ਬਾਬਾ ਕਬੀਰ ਜੀ, ਭਗਤ ਕਬੀਰ ਜੀ।
ਹੂੰ ਹੂੰ ਉਹ ਸਾਰਾ ਤੁਸੀਂ ਮੈਂਸ਼ਨ ਕੀਤਾ
ਤੇ ਹੁਣ ਜਦੋਂ ਮੈਂ ਮੱਥਾ ਟੇਕਾਂ ਗੁਰੂ ਗ੍ਰੰਥ ਸਾਹਿਬ ਨੂੰ, ਤੇ ਮੈਂ ਮੱਥਾ ਸਾਰਿਆਂ ਨੂੰ ਟੇਕਿਆ।
ਤੇ ਸਾਰਿਆਂ ਨੂੰ ਟੇਕਣਾ ਗਿਆ, ਸਾਰਿਆਂ ਨੂੰ।
ਆਹ ਗਿਆਰਾਂ ਭੱਟ ਨੇ ਜਿਨ੍ਹਾਂ ਨੂੰ ਪਿੰਡਾਂ ਵਿੱਚ ਭੰਡ ਕਹਿੰਦੇ ਨੇ, ਹੈਂ ਜੀ।
ਹੂੰ
ਤੇ ਹੁਣ ਜਿਸ ਤਰ੍ਹਾਂ ਰਾਗੀ ਹੈਗੇ ਨੇ, ਉਹ ਤੇ ਕੀਰਤਨ ਅੰਦਰ ਕਰ ਰਹੇ ਤੇ ਬਾਹਰ ਢਾਡੀ ਸਿੰਘ ਨਹੀਂ ਗਾਉਂਦੇ।
ਮੈਂ ਮੈਂ ਚਾਹਾਂਗਾ ਕਰਨਲ ਸਾਹਿਬ ਕਿ ਇੱਕ ਵਾਰ ਨਾ ਬਾਕੀ ਜਿਹੜੀਆਂ ਟਿਕਟਾਂ ਨੇ ਇਹਨਾਂ ਦੇ ਉੱਪਰ ਵੀ ਜ਼ਰੂਰ ਚਾਨਣਾ ਪਾਓ ਕਿ ਉਹ ਟਿਕਟਾਂ ਦਾ ਕੀ ਸੰਦੇਸ਼ ਹੈਗਾ ਤੇ ਕਿਸ ਤਰ੍ਹਾਂ ਦੀ ਜਿਹੜੀ ਕਲੈਕਸ਼ਨ ਹੈ ਲੈ ਕੇ ਪਹੁੰਚੇ ਹੋ।
ਦੇਖੋ ਹੁਣ ਇਹਦੇ 'ਚ ਤੁਸੀਂ ਦੇਖ ਰਹੇ ਹੋ, ਇਹਦੇ 'ਚ ਖਾਲੀ ਸੱਪ ਬਣੇ ਹੋਏ ਆ।
ਹਾਂ,
ਹੁਣ ਕਿਸੇ ਨੂੰ, ਹੁਣ ਮੈਨੂੰ ਆਇਆ ਕਿ ਧਰਮਾਂ ਨੂੰ ਜੋੜਨਾ, ਮਗਰ ਕਿਸੇ ਬੰਦੇ ਨੇ ਕਿਹਾ ਯਾਰ ਮੈਨੂੰ ਨਾ ਸੱਪ ਪਸੰਦ ਨੇ, ਉਹਨੇ ਸੱਪਾਂ ਦੀ ਜੋੜ ਲਈ।
ਹਾਂ
ਕਿਸੇ ਨੂੰ ਸਪੋਰਟਸ ਪਸੰਦ ਹੈ, ਉਹਨੇ ਦੇਖੋ ਇਹਨਾਂ ਨੇ ਓਲੰਪਿਕਸ ਦੀ ਜੋੜ ਲਈ।
ਹਾਂ ਹਾਂ
ਤੇ ਇਹ ਬੰਦੇ ਦੀ ਆਪਣੀ ਚੋਇਸ ਹੈ। ਹੁਣ ਜਿਸ ਤਰ੍ਹਾਂ ਖਾਣਾ ਬਾਹਰ ਹੋਟਲ ਵਿੱਚ ਸਾਰਾ ਮੀਨੂ ਕਾਰਡ ਉਹਨਾਂ ਨੇ ਦਿੱਤਾ, ਤੁਹਾਨੂੰ ਕੀ ਪਸੰਦ ਹੈ ਉਹ ਤੁਸੀਂ ਚੂਜ਼ ਕਰਨਾ ਹੈ। ਹੁਣ ਡਾਕ ਟਿਕਟ ਵਿੱਚ ਹੁੰਦਾ ਕਿ ਤੇਰੀ ਅੰਤਰ ਆਤਮਾ ਕੀ ਕਹਿ ਰਹੀ ਹੈ, ਔਰ ਉਹਦੇ ਵਿੱਚ ਇਹ ਕੀ ਕਰਦੇ ਨੇ, ਇਹ ਫਿਰ ਸਾਰੀ ਦੁਨੀਆ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਨੂੰ ਕਹਿੰਦੇ ਨੇ ਕਿ ਯਾਰ, ਓਲੰਪਿਕਸ ਦੇ ਉੱਤੇ ਕੋਈ ਵੀ ਟਿਕਟ ਮਿਲਦੀ ਹੈ, ਮੈਨੂੰ ਲਿਆ ਦੇ। ਤੇ ਇਸ ਤਰ੍ਹਾਂ ਉਹ ਫਿਰ ਕਲੈਕਸ਼ਨ ਵੱਧਦੀ ਹੈ।
ਤੇ ਜੇ ਅੱਜ ਜਿੱਦਾਂ ਐਗਜ਼ੀਬਿਸ਼ਨ ਚੱਲ ਰਹੀ ਹੈ, ਅੱਜ ਵੀ ਕੋਈ ਬੰਦਾ ਆ ਕੇ ਸਿੱਧਾ ਆਪਣੀ ਸਟੰਪ ਤਿਆਰ ਕਰਵਾ ਸਕਦਾ ਇੱਥੇ? ਅੱਜ ਕੋਈ ਪੋਸਟ ਆਫਿਸ ਵੱਲੋਂ ਕੋਈ ਸਪੈਸ਼ਲ ਕੋਈ ਆਫਰ ਜਾਂ ਕੁਝ ਕਾਊਂਟਰ ਲਗਾਇਆ ਗਿਆ?
ਪੋਸਟ ਆਫਿਸ ਦਾ ਇੱਕ ਇੰਡੀਆ ਪੋਸਟ ਦਾ ਬਾਹਰ ਕਾਊਂਟਰ ਹੈਗਾ, ਜਿਹਦੇ ਉੱਤੇ ਰੀਸੈਂਟ ਮਿਲਦੀਆਂ ਪਈਆਂ, ਔਰ ਇੱਕ ਬਾਹਰ ਕਾਊਂਟਰ ਹੈਗੇ ਨੇ ਜਿਹਦੇ 'ਚ ਪ੍ਰਾਈਵੇਟ ਲੋਕੀ ਬੈਠੇ ਨੇ, ਜਿਹੜੀਆਂ ਪੁਰਾਣੀਆਂ ਡਾਕ ਟਿਕਟਾਂ ਵੇਚਦੇ ਪਏ ਨੇ।
ਜੀ,
ਉਹ ਥੋੜ੍ਹੀਆਂ ਹੁਣ ਜਿਸ ਤਰ੍ਹਾਂ ਉਹਦੀ ਫੇਸ ਵੈਲਿਊ ਹੋ ਸਕਦੀ ਹੈ ਕਿ ਦਸ ਰੁਪਏ ਦੀ ਸਟੈਂਪ ਨਿਕਲੀ ਸੀ, ਮਗਰ ਇੰਨੇ ਸਾਲ ਗੁਜ਼ਰ ਗਏ, ਸੱਤਰ ਸਾਲ ਤੋਂ ਬਾਅਦ ਉਹ ਫਿਰ ਉਹ ਪੰਜਾਹ ਪੰਜਾਹ ਰੁਪਏ ਦੀ ਮਿਲੇਗੀ।
ਰੇਟ ਦਾ ਫਰਕ।
ਹਾਂਜੀ
ਤੇ ਅੱਜ ਵੀ ਮਤਲਬ ਇਸ ਮੌਕੇ ਆ ਕੇ ਕੋਈ ਪਰਸਨਲੀ ਜੇ ਕਿਸੇ ਦੇ ਮਨ ਦੇ ਵਿੱਚ ਕੋਈ ਇੱਛਾ ਹੈਗੀ ਹੈ, ਉਹ ਤਿਆਰ ਕਰਾ ਸਕਦਾ ਇੱਥੇ ਮੌਕੇ ਤੇ ਆ ਕੇ।
ਹਾਂਜੀ ਹਾਂਜੀ ਉਹ ਖਰੀਦ ਸਕਦਾ ਹੈ, ਮਗਰ ਇੱਕ ਨਵਾਂ ਸਕੀਮ ਨਿਕਲੀ ਹੈ ਜਿਹਨੂੰ ਕਹਿੰਦੇ ਮਾਈ ਸਟੈਂਪ।
ਹੂੰ ਮਾਈ ਸਟੈਂਪ, ਹਾਂਜੀ।
ਮਾਈ ਸਟੈਂਪ ਵਿੱਚ ਕੀ ਹੈਗਾ, ਉਹ ਇੱਥੇ ਇੱਕ ਹੈਗੀ ਕਿਸੇ ਪਾਸੇ, ਸ਼ਾਇਦ ਮੈਂ ਤੁਹਾਨੂੰ ਅੱਗੇ ਦਿਖਾਵਾਂ।
ਜੀ, ਹਾਂਜੀ।
ਉਹਦੇ ਵਿੱਚ ਇੱਕ ਬੱਚਾ, ਇਹ ਦੇਖੋ, ਇਹ ਮਾਈ ਸਟੈਂਪ ਲੱਗੀ ਹੋਈ ਹੈ।
ਹੂੰ ਹਾਂ, ਇਹਨੇ ਆਪਣਾ ਮਤਲਬ
ਇਹਦੇ ਵਿੱਚ ਤੁਸੀਂ ਆਪਣੀ ਸਟੈਂਪ, ਆਪਣੀ ਫੋਟੋ ਡਾਕ ਟਿਕਟ ਦੇ ਨਾਲ ਲਗਾ ਸਕਦੇ ਹੋ।
ਹੂੰ
ਹੁਣ ਜਦੋਂ ਬੱਚਾ ਇਸਤੇਮਾਲ ਕਰੇਗਾ ਤੇ ਉਹ ਆਪਣੀ ਫੋਟੋ ਤੇ ਇਹ ਵਾਲੀ ਡਾਕ ਟਿਕਟ ਨਾਲ ਉਹ ਲਿਫਾਫੇ ਉੱਤੇ ਚਿਪਕਾ ਸਕਦਾ ਹੈ।
ਹੂੰ ਇਹ ਉਹਨੇ ਮਤਲਬ ਮਾਈ ਸਟੈਂਪ ਆਪਣੀ ਤਿਆਰ ਕਰਵਾਈ ਹੈ।
ਇਹ ਮਾਈ ਸਟੈਂਪ ਪੋਸਟਲ ਡਿਪਾਰਟਮੈਂਟ ਵਾਲੇ ਤਿਆਰ ਕਰਦੇ ਨੇ।
ਹੂੰ ਜੀ
ਉਹਦੇ ਵਿੱਚ ਇਹ ਵਾਲੀ ਸਪੇਸ ਖਾਲੀ ਛੱਡੀ ਹੁੰਦੀ ਹੈ, ਇਹਦੇ 'ਚ ਕੋਈ ਵੀ ਬੰਦਾ ਆ ਕੇ ਆਪਣੀ ਫੋਟੋ ਲਗਾ ਸਕਦਾ ਹੈ।
ਹੂੰ
ਤਾਂ ਕਿ ਇਹ ਕੋਸ਼ਿਸ਼ ਕਰਦੇ ਪਏ ਨੇ ਕਿ ਵੀ ਇਹ ਸ਼ੌਂਕ ਅੱਗੇ ਵਧੇ, ਲੋਕੀ ਇੰਟਰਸਟ ਲੈਣ। ਨਹੀਂ ਤੇ ਡਾਕ ਟਿਕਟ ਤੇ ਮੁੱਕੀ ਮੁੱਕਦੀ ਪਈ, ਖਾਲੀ ਪਾਰਸਲ ਉੱਤੇ ਸ਼ਾਇਦ ਉਹਦੇ ਤੇ ਉੱਤੇ ਵੀ ਫਰੈਂਕਿੰਗ ਦਾ ਕੰਮ ਹੋ ਰਿਹਾ ਕੰਪਿਊਟਰਾਂ ਨਾਲ, ਤੇ ਟਿਕਟ ਘਟਦੀ ਹੈ ਜਾ ਰਹੀ ਹੈ।
ਸੋ ਮੈਂ ਕਹਿਣਾ ਚਾਹਾਂਗਾ ਕਿ ਜੇ ਕਿਸੇ ਨੂੰ ਆਪਣਾ ਕੋਈ ਸ਼ੌਕ ਹੈਗਾ ਕਿ ਮਾਈ ਸਟੰਪ ਮੈਂ ਤਿਆਰ ਕਰਵਾਉਣਾ ਚਾਹੁੰਦਾ ਹਾਂ, ਤਾਂ ਇਸ ਮੌਕੇ ਜਿਹੜੀ ਦੋ ਦਿਨ ਐਗਜ਼ੀਬਿਸ਼ਨ ਲੱਗੀ ਹੋਈ ਸੀ, ਉਹਦਾ ਅੱਜ ਸੈਕਿੰਡ ਡੇ ਹੈ। ਉਹ ਅੱਜ ਪੀਏਯੂ ਲੁਧਿਆਣਾ ਦੇ ਵਿੱਚ ਆ ਕੇ ਪਹੁੰਚ ਕੇ ਇੱਥੇ ਆਪਣੀ ਪਰਸਨਲ ਜਿਹੜੀ ਸਟੰਪ ਹੈ ਉਹ ਵੀ ਤਿਆਰ ਕਰਾ ਸਕਦਾ, ਤੇ ਨਾਲ ਦੀ ਨਾਲ ਇੱਥੇ ਬਹੁਤ ਬੱਚਿਆਂ ਦਾ ਵੀ ਜਿਹੜਾ ਰੁਝਾਨ ਹੈ ਇਸ ਜਿਹੜਾ ਐਗਜ਼ੀਬਿਸ਼ਨ ਨੂੰ ਲੈ ਕੇ ਦੇਖਿਆ ਗਿਆ। ਜੁੜੇ ਰਹੋ Jan Hetaishi ਦੇ ਨਾਲ।